ਹਾਂਜੀ ਹਾਂਜੀ,
ਉਹ ਤਾਂ ਬਸ ਐ ਤੇ ਐ ਤੇ ਐ।
ਉਹ ਜਿਵੇਂ ਮਰਜ਼ੀ ਚਲਾਓ ਉਹਨੂੰ, 4 ਤੇ ਚਲਾਓ ਜਿਹਦੇ ਤੇ ਮਰਜ਼ੀ, 5 ਸਾਲ ਦੀ ਗਾਰੰਟੀ ਆ ਉਹਦੀ।
5 ਸਾਲ ਦੀ ਗਾਰੰਟੀ ਆ।
ਇਹੀ ਤਾਂ ਚੀਜ਼ ਆ ਉਹਦੇ 'ਚ, ਵੈਟ ਕਲੱਚ 'ਚ ਸਾਰਿਆਂ 'ਚ 53 10, 54 5, 50 75 ਤਿੰਨਾਂ 'ਚ ਮਿਲੂਗਾ।
ਤੇ ਉਹ ਕਿਹੜੇ ਕਿਹੜੇ ਮਾਡਲ ਚ ਆਊਗਾ? ਸਾਰਿਆਂ ਚ CRD ਚ ਮਤਲਬ।
CRD 'ਚ, CRD 'ਚ, CRD 'ਚ।
ਲਓ ਜੀ, ਦਿੱਕਤ ਉਹਨਾਂ ਦੀ ਚੱਕੀ ਗਈ।
ਹਾਂ, ਬਹੁਤ।
ਤੁਹਾਡਾ ਸਵਾਲ ਮਿਲ ਗਿਆ।
ਹਾਂ,
ਮੈਂ ਕਿਹਾ ਹੈ ਨਾ ਬਾਈ ਜੀ ਹੁਣਾਂ ਕੋਲੇ ਬਰੀਕੀ ਵਾਲੀ ਜਾਣਕਾਰੀ, ਇੱਕ ਜਾਣਕਾਰੀ ਮੈਨੂੰ ਵੀ ਮਿਲ ਗਈ ਤੇ ਤੁਹਾਨੂੰ ਵੀ ਮਿਲ ਗਈ ਹੋਣੀ ਦੇਖ ਕੇ ਵੀਡੀਓ।
ਉਹਨੂੰ ਪਰਮਾ ਕਲੱਚ ਕਹਿੰਦੇ ਆ ਅਸੀਂ ਜੌਨ ਡੀਅਰ 'ਚ, ਅਸੀਂ ਉਹਨੂੰ ਪਰਮਾ ਕਲੱਚ ਕਹਿੰਦੇ ਆ ਜੀ।
ਹਾਂਜੀ, ਪਰਮਾ ਕਲਚ।
ਹਾਂ, ਵੈਟ ਕਲੱਚ ਕਹਿ ਲਓ, ਤੇਲ ਚ ਹੁੰਦਾ ਕਲੱਚ ਉਹਦਾ।
ਹਾਂਜੀ, ਨਹੀਂ ਉਹ ਜਿਵੇਂ ਯੂਜ਼ ਹੀ ਬਹੁਤ ਹੁੰਦਾ, ਚੱਲ ਜੋ 5 ਸਾਲ
ਮੈਂ ਕਿਹਾ ਜੀ 5 ਸਾਲ 5000 ਘੰਟਾ,
ਗਾਰੰਟੀ ਹੈ
5000 ਘੰਟਾ ਸਾਡਾ। ਕੁਛ ਹੋ ਜੇ, ਕੁਛ ਟੁੱਟ ਜੇ, ਭੱਜੇ ਘਸ ਜੇ, ਸਭ ਕੁਛ ਜੌਨ ਡੀਅਰ ਦਊ ਤੁਹਾਨੂੰ।
ਜੌਨ ਡੀਅਰ ਤੋਂ।
ਬਿਲਕੁਲ ਜੀ।
ਬਹੁਤ ਜ਼ਿਆਦਾ ਯੂਜ਼ ਹੁੰਦਾ।
PTO ਦਾ ਵੀ ਆਈ ਆ।
ਅੱਛਾ ਜੀ, ਜਿੰਨਾ ਟਾਈਮ ਮਰਜ਼ੀ ਚਲਾਓ।
ਕੱਲਾ ਇਹ ਟਰੈਕਟਰ, ਹਾਂ, ਇਹ ਕਿਸੇ ਟਰੈਕਟਰ ਚ ਆਉਂਦਾ ਨਹੀਂ। ਹਾਂ, ਇਹ ਤੁਸੀਂ 7 ਦਿਨ ਵੀ ਲਗਾਤਾਰ ਚਲਾ ਲਓ ਤਾਂ ਟਰੈਕਟਰ ਨੂੰ ਹੋਊਗਾ ਨਹੀਂ ਕੁਛ, ਇਹ ਗਰੰਟੀ।
ਜਿਵੇਂ ਅਸੀਂ ਕਿਰਾਏ ਤੇ ਚਲਾਉਂਦੇ ਸੀ, ਦੂਜੇ ਦਿਨ ਬੰਦ ਕਰਦੇ ਹੁੰਦੇ ਸੀ,
ਹਾਂ, 7 ਦਿਨ ਤੋਂ ਹੀ ਲਗਾਤਾਰ ਦਿਨ ਪੂਰਾ ਰਾਤ ਚਲਾ ਲਓ ਜੌਨ ਡੀਅਰ, ਪ੍ਰੋਬਲਮ ਨਹੀਂ ਕੋਈ ਆਊਗੀ।
ਕੋਈ ਦਿੱਕਤ ਨਹੀਂ।
ਹਾਂ, ਬਾਕੀ ਟਰੈਕਟਰਾਂ 'ਚ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਕੀ ਹਾਲਤ ਹੋ ਜਾਂਦੀ, ਗਰਮ ਇੰਨੇ ਹੋ ਜਾਂਦੇ ਆ।
ਹੂੰ
ਹਾਂ,
ਹੂੰ ਉਹ ਵੀਡੀਓ ਤੁਸੀਂ ਪਤਾ ਨਹੀਂ ਵੇਖੀ ਕਿ ਨਹੀਂ, ਮੈਂ ਬਹੁਤ ਤੰਗ ਆ ਇੱਕ ਗਰਮ ਤੋਂ, ਤੁਸੀਂ ਗਰਮ ਦਾ ਨਾਂ ਨਾ ਲਓ।
ਗਰਮ ਹੁਣ।
ਇੰਤਜ਼ਾਰ ਦੀਆਂ ਘੜੀਆਂ ਖਤਮ। 5310 4x4 CRD ਨਵੇਂ ਫੰਕਸ਼ਨਾਂ ਦੇ ਨਾਲ, ਸਾਰੀ ਲੁੱਕ ਵੀ ਨਵੀਂ। ਆਪਣੇ ਨਾਲ ਬਾਈ ਜੀ ਹੈਗੇ ਮਨਦੀਪ ਬਾਈ ਜੀ ਤੇ ਗਾਲਬ ਐਗਰੋ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਠਾਕ ਜੀ?
ਹਾਂ, ਬਹੁਤ ਵਧੀਆ ਜੀ, ਬਹੁਤ।
ਚਲੋ ਜੀ, ਜਗਰਾਉਂ ਗਾਲਬ ਐਗਰੋ ਤੋਂ ਆਪਾਂ ਤੁਹਾਨੂੰ ਪਤਾ ਬਾਈ ਜੀ ਦੀਆਂ ਵੀਡੀਓ ਤੁਸੀਂ ਪਹਿਲਾਂ ਵੀ ਬਹੁਤ ਪਿਆਰ ਦਿੱਤਾ, ਕਿਉਂਕਿ ਬਾਈ ਜੀ ਨਾ ਕੱਲੀ ਕੱਲੀ ਗੱਲ ਬਰੀਕੀ ਨਾਲ ਤੇ ਸਟੀਕ ਆਪਾਂ ਨੂੰ ਸਮਝਾਉਂਦੇ ਆ, ਤਾਂ ਕਰਕੇ ਤੁਸੀਂ ਪਹਿਲੀਆਂ ਵੀਡੀਓ ਨੂੰ ਵੀ ਬਹੁਤ ਪਿਆਰ ਦਿੱਤਾ। ਆਸ ਆ ਤੁਸੀਂ ਇਸ ਵੀਡੀਓ ਨੂੰ ਵੀ ਬਹੁਤ ਪਿਆਰ ਦਿਓਗੇ। ਤੇ ਆਪਾਂ ਸਮਝਦੇ ਹਾਂ ਇਸ ਟਰੈਕਟਰ ਦੇ ਪੂਰੇ ਫੰਕਸ਼ਨ ਬਾਈ ਜੀ ਉਹਨਾਂ ਤੋਂ। ਬਾਈ ਜੀ 5310 ਹੈ 4x4 John Deere 5310 ਪਹਿਲਾਂ ਤੋਂ ਨਹੀਂ ਸੀ ਮਾਨ ਹਨਾ,
ਹਾਂਜੀ ਹਾਂਜੀ ਹਾਂਜੀ। ਇਹ ਜਿਹੜਾ ਪਹਿਲਾਂ ਵਾਲਾ 53 ਸੀਗਾ ਉਹ 55 ਹਾਰਸ ਪਾਵਰ ਸੀਗਾ ਜੀ।
55 ਸੀਗਾ
ਹਾਂਜੀ, ਇਹ ਹੈਗਾ 57, 57 ਹਾਰਸ ਪਾਵਰ।
ਵੀ ਪਹਿਲਾਂ ਨਾਲੋਂ ਵੱਧ ਕਰਤਾ।
ਹਾਂਜੀ ਹਾਂਜੀ, 2 ਹਾਰਸ ਪਾਵਰ ਵੱਧ ਗਈ ਇਹਦੀ। ਪਲੱਸ ਇਹਦੇ 'ਚ ਦੋ ਮੋਡ ਆ, ਇਹ 52 ਤੇ ਵੀ ਚੱਲਦਾ, 57 ਤੇ ਵੀ ਚੱਲਦਾ।
ਠੀਕ ਹੈ ਜੀ, 57 ਤੇ ਵੀ ਚੱਲਦਾ।
ਹਾਂ, ਜਿਵੇਂ ਆਮ ਹਲਕੇ ਕੰਮ ਲਈ 52 ਚਲਾ ਲਓ, ਭਾਰੇ ਕੰਮ ਲਈ 57 ਚਲਾ ਲਓ।
ਹਾਂਜੀ, 57 ਚਲਾ ਲਓ।
ਫਿਊਲ ਐਫੀਸ਼ੀਐਂਸੀ ਜਿਹੜਾ ਪਹਿਲਾਂ ਵਾਲੇ ਨਾਲੋਂ ਡੀਜ਼ਲ ਦਾ ਖਰਚਾ ਘੱਟ ਆ।
ਇਹ ਗੱਲ ਨਾ ਮੈਂ ਤੁਸੀਂ ਚਲੋ ਦੱਸਣਾ ਹੀ ਆ, ਵੈਸੇ ਤਾਂ ਮੈਂ ਕਿਸਾਨ ਵੀਰਾਂ ਨੂੰ ਜਿੰਨਾ ਕੁ ਮੈਂ ਰਿਵਿਊ ਕਰਦਾ, CRD ਦਾ ਖਰਚਾ ਪਹਿਲਾਂ ਨਾਲੋਂ ਘੱਟ ਦੱਸਦੇ ਆ
ਹਾਂਜੀ ਹਾਂਜੀ ਹਾਂਜੀ। ਹਾਂ, ਸਾਰਿਆਂ ਨੂੰ ਘੱਟ ਆ।
ਦੂਜੇ ਰੇਟਾਂ ਨਾਲੋਂ।
ਇਹਦੇ 'ਚ ਦੋ ਤਿੰਨ ਕਾਰਨ ਆ। ਜਿਹੜੀ ਪਹਿਲਾਂ ਮਕੈਨੀਕਲ ਪੰਪ ਸੀਗਾ, ਉਹਦੀ ਉਹ ਲੋਡ ਦੇ ਹਿਸਾਬ ਨਾਲ ਨਹੀਂ ਵਧਾਉਂਦਾ ਘਟਾਉਂਦਾ ਸੀ।
ਹਾਂਜੀ ਹਾਂਜੀ, ਉਹ ਚੱਲੀ ਜਾਂਦਾ ਸੀ।
ਇਹ ਕੰਪਿਊਟਰ ਆ, ਇਹ 'ਚ ਲੱਗਿਆ ਜਾਣੀ ਇੱਕ ਤਰ੍ਹਾਂ CCU ਹੁੰਦਾ ਜਿਹੜਾ, ਉਹ <clears throat> ਥੋੜ੍ਹਾ ਜਿਹਾ ਲੋਡ ਦੇ ਹਿਸਾਬ ਨਾਲ ਆਪਦਾ ਡੀਜ਼ਲ ਦਾ ਘਟਾ ਵਧਾ ਲੈਂਦਾ ਵਾ, ਉਹਦੇ ਕਰਕੇ ਵੀ ਪਰਫਾਰਮੈਂਸ ਦਾ ਫਰਕ ਪੈਂਦਾ ਵਾ।
ਹਾਂਜੀ, ਹਾਂ ਵੀ ਕਿਉਂਕਿ ਉਹ ਜਿੰਨੀ ਕੁ ਜ਼ਰੂਰਤ ਉਹਨਾਂ ਕੀ ਭੇਜਦਾ, ਨਹੀਂ ਤੇ
ਹਾਂ, ਬਿਲਕੁਲ ਬਿਲਕੁਲ। ਇੱਕ RPM drop ਘੱਟ ਆ। RPM ਡ੍ਰੌਪ ਜਿੰਨੇ ਘੱਟ ਹੋਣਗੇ ਟਰੈਕਟਰ ਉਨਾ ਹੀ ਘੱਟ ਡੀਜ਼ਲ ਖਾਊਗਾ, ਜਿੰਨੇ RPM drop ਵਧਣਗੇ ਉਨਾ ਹੀ ਉਹ ਡੀਜ਼ਲ ਵੱਧ ਖਾਊ।
ਹੂੰ ਹੂੰ ਤੁਹਾਨੂੰ ਸ਼ਾਇਦ ਯਾਦ ਹੋਊਗਾ, ਆਪਾਂ ਪਹਿਲਾਂ CRD ਤੇ ਵੀਡੀਓ ਜਦੋਂ ਬਣਾਉਂਦੇ ਸੀ, ਮੈਂ ਆਪਾਂ ਕੁਐਸਚਨ ਹੁੰਦਾ ਸੀ ਕਿਸਾਨ ਵੀਰ ਡਰਦੇ ਆ, ਪਰ ਜਿੰਨੇ ਕਿ ਰਿਵਿਊ ਹੁਣ ਤੁਸੀਂ ਯਾਦ ਹੋਣਾ ਹੰਬੜਾ ਤੋਂ ਇੱਕ ਮੈਂ ਰਿਵਿਊ ਪਾਇਆ, ਉਹ ਬਾਈ ਕਹਿੰਦਾ ਉਹਦੇ ਕੋਲ 75 ਆ।
ਹਾਂਜੀ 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 ਜੀ ਜੀ
ਉਹ ਬਾਈ ਕਹਿੰਦਾ ਮੈਂ ਤਾਂ ਚਲਾਉਣਾ ਇਹਨੂੰ 55 ਤੇ, ਕਹਿੰਦਾ ਵੀ ਮੇਰਾ ਕੰਮ ਉੱਥੇ ਹੀ ਓਕੇ, ਵੀ ਮੈਂ ਕਦੇ ਇਹਨੂੰ ਕਰਿਆ ਹੀ ਨਹੀਂ ਉੱਤੇ।
ਹਾਂ, ਉਹ ਹੀ ਆ ਆ ਲੋੜ ਹੀ ਨਹੀਂ ਪੈਂਦੀ, ਨਹੀਂ ਲੋੜ ਪੈਂਦੀ, ਕਿਉਂਕਿ ਸੰਦ ਹੀ ਛੋਟੇ ਆਪਣੇ ਕੋਲ, ਉੱਡੇ ਆਪਣੇ ਕੋਲ ਸੰਦ 75 ਹਾਰਸ ਪਾਵਰ ਵਾਲੇ ਇੱਕ ਵਾਲੇ ਹੈ ਨਹੀਂਗੇ।
ਹਾਂ, ਹੈ ਨਹੀਂ।
ਹਾਂ, ਕੋਈ ਕਿਉਂਕਿ ਵੱਧ ਤੋਂ ਵੱਧ ਇੱਕ ਤਵੀਆਂ ਜਿਹੜੀਆਂ 32 34 ਆ ਆਪਣੇ ਵੱਡੀਆਂ ਜ਼ਿਮੀਂਦਾਰਾਂ ਕੋਲੇ, ਹੋਰ ਕੋਈ ਸੰਦ 75 ਦੇ ਲੈਵਲ ਦਾ ਕੋਈ ਹੈ ਨਹੀਂ ਐਡਾ ਆਪਣੇ, ਉਸ ਕਰਕੇ ਬਾਹਲੀ ਲੋੜ ਨਹੀਂ ਪੈਂਦੀ ਗੀ।
ਹਾਂ ਹਾਂਜੀ, ਹੋਰ ਆਪਣੇ ਕੋਲ ਕੁਝ ਨਹੀਂ ਹੈਗਾ, ਹੈ ਨਹੀਂ। ਲੋੜ ਨਹੀਂ ਪੈਂਦੀ।
ਹਾਂ
ਹਾਂਜੀ, ਤੇ ਇਹ 'ਚ ਇੰਜਣ 3 ਸਿਲੰਡਰ ਹੀ ਹੈ ਜੀ।
ਹਾਂ, ਇਹ ਇੱਥੇ ਇਹ ਫੇਮਸ ਇੰਜਣ ਆ 3029 ਕਹਿੰਦੇ ਇਹਨੂੰ, ਵਧੀਆ ਜੀ ਇਹ।
ਠੀਕ ਹੈ ਜੀ।
ਪਰ ਇਹਦੇ 'ਚ ਜਾਣੀ ਦੀ ਜਿਹੜਾ ਪੰਪ ਵਾਲਾ ਸਿਸਟਮ ਆ, ਇਹ ਡੈਂਸੋ ਦਾ ਲੱਗਿਆ ਹੋਇਆ ਇਹਦੇ 'ਚ।
150 ਦਾ
ਹਾਂ, ਡੈਂਸੋ ਦਾ ਪੰਪ ਆ। ਟਰੈਕਟਰ ਲਾਈਨ 'ਚ ਇੱਕੋ ਹੀ ਇੱਕ ਜੌਂਡੀਅਰ 'ਚ ਹੀ ਆ, ਕਿਉਂਕਿ ਇਹਦੀ ਕਾਸਟ ਬਹੁਤ ਆ, 2 ਲੱਖ 2.5 ਲੱਖ ਤੋਂ ਉੱਤੇ ਆ ਇਹ। ਜਿਵੇਂ ਹਾਂਜੀ, ਦੂਜੀ ਕੰਪਨੀਆਂ ਸਾਰੀਆਂ ਬੋਸ਼ ਦਾ ਯੂਜ਼ ਕਰਦੀਆਂ ਵਾ, ਉਹ ਸਸਤਾ ਵਾ, ਉਹ 50-60 ਹਜ਼ਾਰ ਦਾ ਵਾ।
ਵੀ ਕੋਸਟ। ਉਹ ਸਸਤਾ। ਠੀਕ ਹੈ।
ਫਲੇਰ ਜਿਹੜਾ ਇਹ ਡੈਂਸੋ ਟੋਇਟਾ ਵੀ ਯੂਜ਼ ਕਰਦੀ ਆ, ਟੋਇਟਾ ਕੋਲੇ ਵੀ ਇਹੀ ਹੁੰਦਾ ਵਾ।
ਟੋਇਟਾ ਫਿਰ ਉਹੀ ਗੱਲ ਆ, ਟੋਇਟਾ ਤੇ ਉਹ ਵੀ
ਹਾਂ ਹਾਂਜੀ, ਤੇ ਮਤਲਬ ਅਮਰੀਕਨ ਮੇਡ ਆ, ਪਲੱਸ ਦੂਜੀ ਕੰਪਨੀ ਕਿਸੇ ਦੀ ਵੀ ਸਾਲ ਦੀ ਗਰੰਟੀ ਹੋਈ ਆ ਪੰਪ ਦੀ, ਇਹਦੀ ਜੌਂਡੀਅਰ 'ਚ 5 ਸਾਲ ਦੀ ਆ।
ਹੂੰ ਹੂੰ ਹਾਂਜੀ, ਪੰਪ ਦੀ।
ਹਾਂ, ਇਹ ਵੱਡੀ ਗੱਲ ਆ। ਜਿਵੇਂ ਪਹਿਲੇ ਸਾਰੇ ਟਰੈਕਟਰਾਂ 'ਚ ਬੋਸ਼ ਦੇ ਪੰਪ ਹੁੰਦੇ ਸੀ ਜੌਂਡੀਅਰ 'ਚ, ਉਹਨਾਂ ਦੀ ਸਾਲ ਹੀ ਹੁੰਦੀ ਸੀ, ਬੋਸ਼ ਸਾਲ ਦੀ ਗਰੰਟੀ ਦਿੰਦਾ।
ਹਾਂਜੀ ਹਾਂਜੀ, ਠੀਕ ਹੈ ਜੀ। ਇਹ ਚੀਜ਼ਾਂ ਜੌਂਡੀਅਰ ਨੂੰ ਵੱਡਾ ਕਰਦੀਆਂ ਜੀ।
ਇਹ ਡੈਂਸੋ ਆ, ਹਾਂ, ਇਹ ਡੈਂਸੋ ਆ, ਇਹਦੀ 5 ਸਾਲ ਦੀ ਗਰੰਟੀ ਆ।
ਹਾਂ,
ਇਹ ਬਹੁਤ ਵੱਡੀ ਫਰਕ ਆ, ਜਿਹੜੀ ਬਹੁਤ ਵੱਡਾ ਫੀਚਰ ਆ ਇਹ, ਕਿਉਂਕਿ ਇਹ ਬਹੁਤ ਮਹਿੰਗੀ ਚੀਜ਼ ਆ, ਹਨਾ।
ਠੀਕ ਹੈ ਜੀ। ਹਾਂ ਹਾਂ, ਇਹ ਨਾ ਛੋਟੀਆਂ ਛੋਟੀਆਂ ਚੀਜ਼ਾਂ ਕਰਕੇ ਹੀ।
ਤੇ ਹਾਂ, ਮਤਲਬ ਇਹ ਹਾਂ ਮਹਿੰਗਾ ਪੁਰਜਾ ਵਾ, ਤੇ ਜੇ ਉਹ 'ਚ ਕੁਆਲਿਟੀ ਆ ਤਾਂ ਹੀ 5 ਸਾਲ ਦੀ ਦੇ ਰਿਹਾ ਨਾ।
ਹੂੰ
ਤੇ ਹਾਂ, ਹੁਣ ਬਾਕੀ ਕੋਈ ਕੰਪਨੀ ਸਾਲ ਤੋਂ ਉੱਪਰ ਨਹੀਂ ਦਿੰਦੀ ਇਹਦੇ।
ਉਹਨਾਂ ਨੂੰ ਯਕੀਨ
ਇਹ ਅਸਲ ਟਰੈਕਟਰ ਦੀ ਤਾਂ ਜੌਂਡੀਅਰ ਨੇ ਲਿਖੀ ਸੀ 5 ਸਾਲ ਦੀ ਵਾਰੰਟੀ ਸਭ ਤੋਂ ਪਹਿਲਾਂ ਇੰਡੀਆ 'ਚ।
ਨਹੀਂ ਦਿੰਦੀ। ਅੱਛਾ ਜੀ, ਠੀਕ ਹੈ ਜੀ।
ਦੇਖਦੇ ਕੋਈ 6 ਸਾਲ ਦੀ ਵੀ ਲਿਖਣ ਲੱਗ ਗਏ, ਪਰ ਉਹ ਧੋਖੇਧੜੀ ਆ।
ਹਾਂਜੀ।
ਉਹਦੇ 'ਚ ਕੀ ਕਰਦੇ ਆ, ਉਹ ਲਿਖਦੇ ਆ ਕੰਡੀਸ਼ਨਲ, ਫਲਾਨੀ ਚੀਜ਼ ਹੈ ਨਹੀਂ ਵਿੱਚ, ਫਲਾਨੀ ਹੈ ਨਹੀਂ, ਫਲਾਨੀ ਹੈ ਨਹੀਂ, ਹੈ ਨਾ।
ਹੂੰ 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 ਹੂੰ
ਮਤਲਬ ਜਿਹੜੀਆਂ ਕੰਪਨੀਆਂ ਦੇ ਰਹੀਆਂ, ਫਿਰ ਉਹ ਥਰਡ ਪਾਰਟੀ ਵੀ ਦੇ ਰਹੀਆਂ। ਜਿਵੇਂ ਮੈਂ ਨਾਂ ਨਹੀਂ ਲੈਂਦਾ ਇੱਕ ਕੰਪਨੀ ਦਾ, 6 ਸਾਲ ਲਿਖਦੀ ਹੈ, ਪਰ ਜੇ ਤੁਸੀਂ ਉਹਦੀਆਂ ਵਾਰੰਟੀ ਦੇ ਕੰਡੀਸ਼ਨਸ ਪੁੱਛੋਗੇ ਨਾ, ਮਿਲਣਾ ਕੁਝ ਨਹੀਂ, ਲਿਖਣ ਨੂੰ 6 ਆ, ਲਿਖਣ ਨੂੰ 6 ਆ, ਉਹ ਥਰਡ ਪਾਰਟੀ ਹੈ ਜੋ ਉਹਨਾਂ ਨੇ ਨਹੀਂ ਦੇਣੀ।
ਹਾਂਜੀ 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 ਹਾਂਜੀ। ਹਾਂ, ਮੈਂ ਲਿਖਣ ਨੂੰ ਛੇ ਆ। ਹਾਂ,
ਜਿਵੇਂ ਹੁਣ ਮੈਂ ਵਾਰੰਟੀ ਦੇ ਰਿਹਾ ਤਾਂ ਜੌਂਡੀਅਰ ਦੇ ਰਿਹਾ, ਮਤਲਬ ਜੌਂਡੀਅਰ ਵਾਰੰਟੀ ਜੌਂਡੀਅਰ ਹੀ ਕਵਰ ਕਰੂਗਾ।
ਠੀਕ ਹੈ ਜੀ। ਹੂੰ
ਉਹ ਕੀ ਕਹਿੰਦੇ, ਲਿਖਤਾ 6 ਪਰ ਕਵਰ ਕੋਈ ਹੋਰ ਕਰੂ, ਤੇ ਹੋਰ ਕੌਣ ਆ, ਹੋਰ ਤੁਰੇ ਫਿਰੋ, ਮਿੱਲਾਂ ਪਾਈ ਚੱਲੋ, ਕੰਪਲੇਟਾਂ ਪਾਈ ਚੱਲੋ, ਕੁਝ ਨਹੀਂ ਹੋਣਾ।
ਹੂੰ ਹੂੰ ਹੋਰ ਕਰੂ। ਕੁਛ ਨਹੀਂ।
ਮਤਲਬ ਇਹ ਵਾਰੰਟੀ ਦਾ ਬਹੁਤ ਵੱਡਾ ਸੀਨ ਆ। ਇਹਦੇ 'ਚ ਹੁਣ ਸਿਰਫ ਇੱਕ ਬੈਟਰੀ ਆ ਜਿਹੜੀ, ਹੈ ਨਾ ਜੀ, ਉਹ ਐਕਸਾਈਡ ਦੀ ਆ, ਉਹਦੀ ਸਾਲ ਦੀ ਵਾਰੰਟੀ ਆ, ਕਿਉਂਕਿ ਜੌਂਡੀਅਰ ਦੀ ਨਹੀਂ ਆ।
ਹੂੰ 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 ਠੀਕ ਹੈ ਜੀ। ਹਾਂਜੀ,
ਅਦਰਵਾਈਜ਼ ਟਾਇਰ ਹੋ ਗਏ, ਇਹ ਜੇ ਗੁੱਡੀਅਰ ਦੇ ਤਾਂ ਗੁੱਡੀਅਰ ਦੇ ਹਿਸਾਬ ਨਾਲ, MRF ਦੇ MRF ਦੇ ਹਿਸਾਬ ਨਾਲ, ਜੋ ਕੰਪਨੀ ਦਾ ਟਰਮ ਐਂਡ ਕੰਡੀਸ਼ਨ ਆ, ਹਨਾ ਜੀ।
ਟਾਇਰ। ਹੂੰ ਉਹ ਜੋ ਕੰਪਨੀ। ਹੂੰ ਹੂੰ ਹੂੰ
ਬਾਕੀ ਤਕਰੀਬਨ ਇਹਦੇ 'ਚ ਅੱਗੇ ਪੁਰਾਣੇ ਟਰੈਕਟਰ 'ਚ ਪੰਪ ਨਹੀਂ ਹੁੰਦਾ ਸੀਗਾ, ਤਾਂ ਇਹ 5 ਸਾਲ 'ਚ ਹੀ ਵਾਰੰਟੀ 'ਚ ਪੰਪ ਐਡ ਹੋ ਗਿਆ ਤੇ ਕੋਈ ਪੁਰਜਾ ਰਿਹਾ ਨਹੀਂ ਇਹਦੇ 'ਚ।
ਹੂੰ ਹੂੰ ਵੀ ਸਾਰਾ ਕਵਰ ਓਕੇ ਹੈ।
ਹਾਂ, ਕਵਰ ਅਪ ਹੋ ਗਿਆ। ਹਾਂ, ਜੇ ਇਹ ਡਰਾਈ ਕਲੱਚ ਆ, ਡਰਾਈ ਕਲੱਚ ਦੀ ਵਾਰੰਟੀ ਨਹੀਂ ਹੁੰਦੀ ਘਸਾਈ ਦੀ।
ਹਾਂਜੀ, ਕਸਾਈ ਜੀ, ਕਿਉਂਕਿ ਉਹ ਯੂਜ਼ ਦੇ ਹਿਸਾਬ ਨਾਲ।
ਹਾਂ, ਅਗਰ ਤੁਸੀਂ ਵੈਟ ਕਲੱਚ ਲੈਂਦੇ ਆ, ਵੈਟ ਕਲੱਚ ਥੋੜ੍ਹਾ ਜਿਹਾ ਮਹਿੰਗਾ ਪੈਂਦਾ ਵਾ, ਤੇਲ 'ਚ ਕਲੱਚ ਕਹਿੰਦੇ ਨੇ ਜਿਹਨੂੰ ਆਪਾਂ, ਉਹ ਵੀ ਆਉਂਦਾ ਜੌਂਡੀਅਰ 'ਚ, ਉਹਦੀ 5 ਸਾਲ ਦੀ ਹੋਈ ਆ,
ਹੂੰ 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 ਅੱਛਾ, ਉਹਦੀ ਗਾਰੰਟੀ 5 ਸਾਲ ਦੀ ਹੈ।
5 ਸਾਲ ਦੀ ਹੋਈ ਆ ਪੂਰੀ ਘਸਾਈ ਦੀ ਵੀ ਉਹਦੀ, ਕੁਛ ਹੋ ਜੇ 5 ਸਾਲ ਸਾਡਾ।
ਨਹੀਂ ਬਾਈ ਜੀ, ਜਿਵੇਂ ਹੁਣ ਪਤਾ ਨਹੀਂ ਤੁਸੀਂ ਮੇਰੀ ਵੀਡੀਓ ਦੇਖੀ ਹੋਣੀ ਕਿ ਨਹੀਂ, ਚਾਰ ਵਾਲੇ ਵੀਰ ਆ ਜਿਹੜੇ, ਉਹ ਤਾਂ ਬਸ ਐ ਤੇ ਐ ਤੇ ਐ, 5 ਸਾਲ ਦੀ ਗਾਰੰਟੀ ਆ।
ਹਾਂਜੀ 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 ਹਾਂਜੀ। ਉਹ ਜਿਵੇਂ ਮਰਜ਼ੀ ਚਲਾਓ ਉਹਨੂੰ, 4 ਤੇ ਚਲਾਓ ਜਿਹਦੇ ਤੇ ਮਰਜ਼ੀ, 5 ਸਾਲ ਦੀ ਗਾਰੰਟੀ ਆ ਉਹਦੀ। ਇਹੀ ਤਾਂ ਚੀਜ਼ ਆ ਉਹਦੇ 'ਚ, ਵੈਟ ਕਲੱਚ 'ਚ।
ਤੇ ਉਹ ਕਿਹੜੇ ਕਿਹੜੇ ਮਾਡਲ ਚ ਆਊਗਾ?
ਸਾਰਿਆਂ 'ਚ 53 10, 54 5, 50 75 ਤਿੰਨਾਂ 'ਚ ਮਿਲੂਗਾ।
ਸਾਰਿਆਂ ਚ CRD ਚ ਮਤਲਬ।
CRD 'ਚ, CRD 'ਚ, CRD 'ਚ।
ਲਓ ਜੀ, ਦਿੱਕਤ ਉਹਨਾਂ ਦੀ ਚੱਕੀ ਗਈ, ਤੁਹਾਡਾ ਸਵਾਲ ਮਿਲ ਗਿਆ।
ਹਾਂ, ਬਹੁਤ। ਹਾਂ,
ਮੈਂ ਕਿਹਾ ਹੈ ਨਾ ਬਾਈ ਜੀ ਹੁਣਾਂ ਕੋਲੇ ਬਰੀਕੀ ਵਾਲੀ ਜਾਣਕਾਰੀ, ਇੱਕ ਜਾਣਕਾਰੀ ਮੈਨੂੰ ਵੀ ਮਿਲ ਗਈ ਤੇ ਤੁਹਾਨੂੰ ਵੀ ਮਿਲ ਗਈ ਹੋਣੀ ਦੇਖ ਕੇ ਵੀਡੀਓ।
ਉਹਨੂੰ ਪਰਮਾ ਕਲੱਚ ਕਹਿੰਦੇ ਆ ਅਸੀਂ ਜੌਂਡੀਅਰ 'ਚ, ਅਸੀਂ ਉਹਨੂੰ ਪਰਮਾ ਕਲੱਚ ਕਹਿੰਦੇ ਆ ਜੀ।
ਹਾਂਜੀ, ਪਰਮਾ ਕਲੱਚ।
ਹਾਂ, ਵੈਟ ਕਲੱਚ ਕਹਿ ਲਓ, ਤੇਲ 'ਚ ਹੁੰਦਾ ਕਲੱਚ।
ਹਾਂਜੀ, ਨਹੀਂ ਉਹ ਜਿਵੇਂ ਯੂਜ਼ ਹੀ ਬਹੁਤ ਹੁੰਦਾ, ਚੱਲ ਜੂ 5 ਸਾਲ
ਮੈਂ ਕਿਹਾ ਜੀ 5 ਸਾਲ 5000 ਘੰਟਾ,
ਗਾਰੰਟੀ ਹੈ
5000 ਘੰਟਾ ਸਾਡਾ, ਕੁਛ ਹੋ ਜੇ, ਕੁਛ ਟੁੱਟ ਜੇ, ਭੱਜੇ, ਘਸ ਜੇ, ਸਭ ਕੁਛ ਜੌਂਡੀਅਰ ਦਊ ਤੁਹਾਨੂੰ।
ਜੌਨ ਡੀਅਰ ਤੋਂ, ਬਹੁਤ ਜ਼ਿਆਦਾ ਯੂਜ਼ ਹੁੰਦਾ।
ਬਿਲਕੁਲ ਜੀ। PTO ਦਾ ਵੀ ਆਈ ਆ।
ਅੱਛਾ ਜੀ,
ਕੱਲਾ ਇਹ ਜਿਵੇਂ ਡਰਾਈ ਕਲੱਚ ਆ, ਇਹਦਾ ਹਾਊਸਿੰਗ ਇਕੱਠਾ ਹੁੰਦਾ PTO ਦਾ ਤੇ ਉਹਦਾ।
ਹਾਂਜੀ, ਠੀਕ ਹੈ ਜੀ।
ਵੈਟ ਕਲੱਚ ਦਾ ਕਲੱਚ ਵਾਲਾ ਹਾਊਸਿੰਗ ਮੂਹਰੇ ਆ, ਜਿਹੜਾ PTO ਵਾਲਾ ਪਿੱਛੇ ਆ।
ਹਾਂਜੀ, ਪਿੱਛੇ ਆ।
ਹਾਂ, ਮਤਲਬ ਪਿੱਛੇ ਵਾਲੇ ਨੂੰ 5 ਪਲੇਟਾਂ ਛੋਟੀਆਂ PTO 'ਚ, PTO 'ਚ।
ਹਾਂਜੀ, ਹਾਂ, ਜਿਹਨੂੰ ਆਪਾਂ ਕਹਿ ਦਿੰਦੇ ਆ ਫਰ ਜਾਂ ਹਾਂ।
ਹਾਂ, 5 ਪਲੇਟਾਂ ਅਲੱਗ-ਅਲੱਗ, ਜਿਵੇਂ ਮੋਟਰਸਾਈਕਲ ਸਕੂਟਰ ਦਾ ਕਲੱਚ ਆਉਂਦਾ ਨਾ, ਸੇਮ ਉਦਾਂ ਦੀ ਸ਼ੇਪ ਹੁੰਦੀ ਹੈ।
ਹਾਂਜੀ, ਅੱਛਾ ਅੱਛਾ ਜੀ, ਅਲੱਗ ਅਲੱਗ। ਠੀਕ ਹੈ ਜੀ।
ਹਾਂ, ਮਤਲਬ ਉਹ ਪਿੱਛੇ ਅਲੱਗ ਆ ਕਲੱਚ।
ਹੂੰ, ਉਹ ਵੀ ਇਹੀ ਕਲੱਚ ਮਿਲ ਜੂ
ਹਾਂ, ਬਿਲਕੁਲ ਬਿਲਕੁਲ, ਵੈਟ ਕਲੱਚ।
ਸੇਮ?
ਹਾਂ, ਵੈਟ ਕਲੱਚ ਦੋ ਤਰ੍ਹਾਂ ਦਾ ਹੁੰਦਾ ਜੌਂਡੀਅਰ 'ਚ, ਇੱਕ ਤਾਂ ਹੁੰਦਾ ਸਿੰਪਲ ਪੈਡਲ ਵਾਲਾ, ਇੱਕ ਅਸੀਂ ਕਹਿੰਦੇ ਆ ਪਾਵਰ ਰਿਵਰਸ, ਜਿਹਦੇ ਇੱਥੇ ਡੰਡੀ ਲੱਗੀ ਹੁੰਦੀ ਆ ਟਰੈਕਟਰ ਗਾਂਹ ਪਿਛਾਂਹ ਕਰਨ ਨੂੰ, ਉਹ ਤਾਂ ਬਹੁਤ ਦੇਰ ਦਾ ਆ ਰਿਹਾ।
ਹੂੰ ਹੂੰ ਪਾਵਰ। ਹਾਂ, ਹਾਂਜੀ ਹਾਂਜੀ,
ਹਾਂ, ਉਹਦੇ 'ਚ ਥੋੜ੍ਹੀ ਜਿਹੀ ਦਿੱਕਤ ਇਹ ਸੀ ਵੀ ਉਹ ਸੈਂਸਰ ਬਹੁਤ ਸੀਗੇ ਉਹ 'ਚ।
ਹਾਂ, ਹਾਂਜੀ ਹਾਂਜੀ
ਫਿਰ ਕਈ ਵਾਰੀ ਕੀ ਹੁੰਦਾ ਸੀ ਵੀ ਜਿਹੜਾ ਬੰਦਾ ਧਿਆਨ ਨਹੀਂ ਰੱਖਦਾ ਟਰੈਕਟਰ ਦਾ ਬਾਹਲਾ, ਜਿਵੇਂ ਕਿਸੇ ਨੇ ਚੂਹੇ ਨੇ ਤਾਰ ਟੁੱਕਤੀ, ਕਦੇ ਕੁਛ ਹੋ ਗਿਆ, ਕਦੇ ਕੁਛ ਹੋ ਗਿਆ, ਤਾਂ ਉਹਦੇ 'ਚ ਫਿਰ ਬ੍ਰੇਕਡਾਊਨ ਹੁੰਦਾ ਸੀ।
ਹਾਂਜੀ ਹਾਂਜੀ ਹਾਂਜੀ। ਹੂੰ,
ਅਤੇ ਇਹ ਜਿਹੜੀ ਟੈਕਨੋਲੋਜੀ ਹੈ ਮਕੈਨੀਕਲ ਆ, ਮਤਲਬ ਇਲੈਕਟ੍ਰੋਨਿਕ ਦਾ ਕੋਈ ਸੰਬੰਧ ਨਹੀਂ।
ਮਕੈਨੀਕਲ ਇਹਨੂੰ ਟੁੱਕ ਨਹੀਂ। ਹੂੰ
ਆਮ ਐਸੇ ਟਰੈਕਟਰ ਵਾਂਗੂ ਕਲੱਚ ਨੱਪਾਂਗੇ ਅਤੇ ਇਸੇ ਵਾਂਗੂ ਹੀ ਵਰਕ ਕਰੂਗਾ ਸਾਰਾ ਕੁਛ, ਪਰ ਹੈ ਤੇਲ 'ਚ।
ਹੂੰ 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 ਬਾਈ ਜੀ, ਮੈਨੂੰ ਲੱਗਦਾ ਆਪਾਂ ਦੋਨੇ ਨਹਾ ਲੈਣਾ ਮੁੜ ਕੇ ਨਾ।
ਮਤਲਬ ਹਾਂ, ਅੱਜ ਗਰਮੀ ਬਹੁਤ ਜ਼ਿਆਦਾ, ਅੱਜ ਗਰਮੀ ਬਹੁਤ ਜ਼ਿਆਦਾ। ਹਾਂ ਹਾਂ,
ਅੱਜ ਤਾਂ ਬਹੁਤ ਬੁਰੇ ਹਾਲ ਆ, ਦਹੀਂ ਤਾਂ ਬਸ ਭਿੱਜ ਗਏ ਆ ਵੀ ਤੇ ਇਧਰ ਬੁਰੇ ਹਾਲ ਆ, ਅੱਜ ਤਾਂ ਬਾਹਲੇ ਬੁਰੇ ਹਾਲ ਆ।
ਕਹਿੰਦੇ ਹਵਾ ਨਹੀਂ ਨਾ ਚੱਲ ਰਹੀ, ਹਵਾ ਨਹੀਂ ਚੱਲ ਰਹੀ। ਹਾਂ ਜੀ, ਕੋਈ ਨਹੀਂ।
ਤੇ ਚਲੋ ਧੰਨਵਾਦ ਤੁਹਾਡਾ, ਤੁਹਾਡੇ ਵਾਸਤੇ ਹੀ ਹੈ ਸਾਰਾ ਕੁਝ ਜਾਣਕਾਰੀਆਂ। ਇਹ 5310 ਸ਼ੁਰੂ ਤੋਂ ਜਿਹੜਾ ਮਾਡਲ ਪਸੰਦ ਤੁਸੀਂ ਵੀਰਾਂ ਨੇ ਕਿਹਾ ਸੀ ਤੇ ਆਪਾਂ ਬਾਈ ਜੀ ਨਾਲ ਕੋਲੇ ਅੱਜ ਪਹੁੰਚ ਗਏ ਆ।
ਤੇ ਪਿੱਛੋਂ ਇਹਦੇ ਆਹੀ ਆਊ ਹਨਾ ਆਪਣੇ?
ਹਾਂ, ਪਿੱਛੇ ਇਹਦੇ ਚ ਜਿਵੇਂ 54 5 ਚ 4 ਆਉਂਦੇ ਆ ਪੁਆਇੰਟ, ਇਹਦੇ ਚ 2 ਹੀ ਆਉਂਦੇ ਆ।
ਹਾਂਜੀ, ਇਹ ਚ ਦੋ ਹੀ ਹੁੰਦੇ,
ਹਾਂ, ਆਪਸ਼ਨਲ ਆ, ਤੁਸੀਂ ਲਵਾ ਸਕਦੇ ਆ, ਜੇ ਦੋ ਹੋਰ ਲਵਾਉਣਾ ਤਾਂ ਲੱਗ ਜੂਗਾ, ਕੋਈ ਏਡਾ ਮਸਲਾ ਨਹੀਂ ਹੈਗਾ।
ਲਵਾ ਸਕਦੇ ਹੋ, ਲੱਗ ਜੂ। ਠੀਕ ਆ ਬਈ। ਲਿਫਟ ਦੀ ਕਪੈਸਿਟੀ ਇਹਦੀ?
ਹਾਂ, ਲਿਫਟ ਦੀ ਇਹਦੀ 2500 ਆ, ਲਿਫਟ ਪ੍ਰੋ ਟਰੈਕਟਰ ਆ ਇਹ, ਬਿਨਾਂ ਲਿਫਟ ਪ੍ਰੋ ਤੋਂ ਵੀ ਆਉਂਦਾ, ਲਿਫਟ ਪ੍ਰੋ ਵੀ ਆਉਂਦਾ, ਦੋਨਾਂ ਚ ਆਉਂਦਾ।
ਹਾਂ ਹਾਂ, ਜਿਹੜਾ ਮਾਡਲ ਕਿਸੇ ਨੂੰ ਚਾਹੀਦਾ, ਹਾਂ, ਉਹ ਦੱਸ ਦਿਓ।
ਜਿਹੜਾ ਤੁਸੀਂ ਲੈਣਾ ਉਸ ਹਿਸਾਬ ਨਾਲ ਲੈ ਸਕਦੇ ਹੋ। ਮੈਂ ਤੁਸੀਂ ਹਾਂ ਘੱਟ ਨਹੀਂ ਬਾਹਲੇ ਪੈਸੇ ਲਾਉਣੇ ਤਾਂ ਸਸਤੇ ਵਾਲਾ ਲੈ ਲਓ, ਥੱਲੇ ਵਾਲਾ ਮਾਡਲ ਲੈ ਲਓ।
ਹੂੰ,
ਇਹਦੇ 'ਚ ਬਟਨ ਵਾਲੀ ਲਿਫਟ ਵੀ ਨਹੀਂ ਆਉਂਦੀ ਗੀ।
ਅੱਛਾ, ਉਹ ਸਿੰਪਲ ਹੀ ਆਊਗਾ।
ਹਾਂ ਹਾਂ ਜੀ, ਇਹ ਸਿੰਪਲ ਵਾਲਾ।
ਬਾਈ ਜੀ, ਇਹ ਡਾਊਟ ਥੋੜਾ ਵੀਰਾਂ ਦਾ ਕਲੀਅਰ ਕਰ ਦਿਓ। ਕਈ ਵੀਰ ਨਾ ਏਜੰਸੀ ਦੇ ਵਿੱਚ ਰੇਟ ਆਪਣੇ, ਤੁਹਾਨੂੰ ਪਤਾ ਆਮ ਵੀਰ ਪਤਾ ਕਰਦੇ ਰਹਿੰਦੇ ਆ, ਉਹਨਾਂ ਨੂੰ ਇਹ ਗੱਲ ਸਮਝਾ ਦਿਓ ਵੀ ਰੇਟ ਐਂ ਹੀ ਘਟਦੇ ਆ, ਜਿੰਨੀ ਕੀ ਚੀਜ਼ ਲੈਸ ਹੋ ਜੂ।
ਹਾਂਜੀ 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 ਹਾਂਜੀ। ਹਾਂ, ਰੇਟ ਬਹੁਤ ਵੇਰੀਐਂਟ ਆ, ਮਤਲਬ ਤੁਸੀਂ 53 10 ਦੇ ਤੁਹਾਨੂੰ ਮੈਂ ਉਦਾਹਰਨ ਦਿੰਦਾ ਵੀ ਜਿਹੜਾ ਬੇਸ ਮਾਡਲ ਤੋਂ ਲੈ ਕੇ ਟੌਪ ਤੱਕ 1.5 ਲੱਖ ਦਾ ਫਰਕ ਆ।
ਹਾਂ, 1.5 ਲੱਖ ਦਾ,
ਅੱਛਾ, ਜੇ ਤੁਸੀਂ PR ਤੇ ਚਲੇ ਗਏ ਤਾਂ 3 ਲੱਖ ਦਾ ਫਰਕ ਆ।
ਫਿਰ 3 ਲੱਖ ਦਾ।
53 53 10 'ਚ ਹੀ,
ਉਹ ਮੈਂ ਤੁਹਾਨੂੰ ਫੋਨ ਵੀ ਕਰਿਆ ਸੀ।
53 53 10 'ਚ ਜਾਂ ਹਰ ਟਰੈਕਟਰ 'ਚ 3 ਤੋਂ 3, 3.25 ਲੱਖ ਦਾ ਫਰਕ ਆ ਬੇਸ ਤੋਂ ਟੌਪ 'ਚ।
ਹੂੰ, ਠੀਕ ਹੈ ਜੀ।
ਹਾਂ, ਮਤਲਬ ਕਾਰਾਂ ਵਾਲਾ ਕੰਮ ਹੀ ਆ, ਕਾਰਾਂ 'ਚ ਵੀ ਆ ਸੇਮ।
ਉਹ ਫਿਰ ਹਾਂ ਥੱਲੇ ਲੈ ਕੇ ਉੱਪਰ ਦਾ।
ਹਾਂ, ਪਰ ਹੁਣ ਆਪਾਂ ਕਹੀਏ ਜੇ ਫੋਨ ਤੇ ਪੁੱਛ ਲਈਏ 53, ਉਹ ਫਰਕ ਹੈ। ਕੋਈ ਤਾਂ ਟੌਪ ਮਾਡਲ ਦਾ ਰੇਟ ਦੱਸ ਦਿੰਦਾ, ਕੋਈ ਵਿਚਾਲੜੇ ਦਾ ਰੇਟ ਦੱਸ ਦਿੰਦਾ, ਕੋਈ ਬੇਸ ਮਾਡਲ ਦਾ ਰੇਟ ਦੱਸ ਦਿੰਦਾ।
ਹੂੰ ਹੂੰ, ਮਾਡਲ ਉਹ।
ਅੱਛਾ, ਮਾਡਲ ਬਹੁਤ ਆ, ਬੇਸ 'ਚ ਵੀ ਚਾਰ ਚਾਰ ਆ ਅੱਗੇ, ਇਕੱਲੇ ਨਹੀਂ, ਬਾਹਲੇ ਵੇਰੀਐਂਟ ਆ।
ਹੂੰ, ਤੇ ਉਹ ਬਸ ਕਿਸਾਨ ਵੀਰ
ਮਤਲਬ ਕੋਈ ਆਹ ਚੀਜ਼ ਘੱਟ ਆ ਕਿ ਚ ਵੱਧ ਆ, ਮਤਲਬ ਇਦਾਂ।
ਉਹ ਏਜੰਸੀ 'ਚ ਫਿਰ ਐਂ ਕਹਿੰਦੇ ਰਹਿੰਦੇ ਆ, ਉੱਥੋਂ ਮੈਨੂੰ ਐਂ ਮਿਲਦਾ, ਇੰਨੇ ਦਾ ਮਿਲਦਾ, ਇਦਾਂ ਨਹੀਂ ਹਨਾ ਫਿਰ।
ਹਾਂ ਹਾਂ, ਉਹ ਕਾਰਨ ਆ ਕੋਈ ਹੁਣ ਕੁਛ ਥੋੜ੍ਹਾ ਜਿਹਾ ਜਿਹੜੇ ਬੰਦੇ ਚੁਸਤ ਚਲਾਕ ਆ, ਉਹ ਫਿਰ ਬੇਸ ਦਾ ਰੇਟ ਦੱਸ ਦਿੰਦੇ ਆ ਵੀ ਖਰਾਬ ਹੀ ਕਰਨਾ ਇਹਨੂੰ, ਇਹਨੇ ਲੈਣਾ ਤਾਂ ਹੈ ਨਹੀਂ।
ਹੂੰ ਹੂੰ, ਵੀ ਗਾਹਕ ਖਰਾਬ ਕਰਨਾ। ਹਾਂ, ਪਤਾ ਲੱਗ ਜਾਂਦਾ ਬਾਈ ਜੀ, ਤੁਹਾਡਾ ਰੋਜ਼ ਦਾ ਕੰਮ ਆ, ਤੁਹਾਨੂੰ ਫੋਨ ਸੁਣਦੇ ਸਾਰੀ ਘੰਟੀ ਵੱਜਦਿਆਂ ਪਤਾ ਲੱਗ ਜਾਂਦਾ ਵੀ।
ਆ ਗਿਆ। ਹਾਂ, ਇਹ ਰੋਜ਼ ਦਾ ਕੰਮ ਹੈ। ਬਸ ਪਤਾ ਨਾ ਵੀ ਉਹ ਪਤਾ ਲੱਗ, ਉਹ ਫਿਰ ਨਹੀਂ ਗਲਤ ਗਾਈਡ ਕਰਦੇ ਆ ਲੋਕਾਂ ਨੂੰ।
ਹੂੰ
ਪਰ ਕੁੱਲ ਮਿਲਾ ਕੇ ਤੁਸੀਂ ਘੱਟੋ ਘੱਟ ਫੀਚਰ ਨੋਟ ਕਰੋ ਕਿਹੜੇ ਕਿਹੜੇ ਆ ਨਾ ਜੀ।
ਹੂੰ ਹੂੰ
ਇਹਦੇ ਜਦੋਂ ਸਿੰਕਰੋਮੇਸ਼ ਗੇਅਰ ਆ, ਦੇਖਣ ਨੂੰ ਤਾਂ ਪਤਾ ਨਹੀਂ ਲੱਗਦਾ, ਸਿੰਕਰੋਮੇਸ਼ ਵੀ ਆਉਂਦਾ।
ਹੂੰ,
ਸਿੰਕਰੋਮੇਸ਼ 40 30 40 ਹਜ਼ਾਰ ਰੁਪਏ ਮਹਿੰਗਾ ਵਾ, ਕਿਸੇ ਟਰੈਕਟਰ 70 70 ਹਜ਼ਾਰ ਦਾ ਫਰਕ ਆ ਇਕੱਲੇ ਸਿੰਕਰੋਮੇਸ਼ ਦਾ, ਕਿਉਂਕਿ ਸਿੰਕਰੋਮੇਸ਼ ਨੇ ਇੱਕ ਦੋ ਚੀਜ਼ਾਂ ਹੋਰ ਆ ਜਾਂਦੀਆਂ ਨਾਲ।
ਠੀਕ ਹੈ ਜੀ। ਹਾਂ, ਲੱਗ
ਵੇਰੀਐਂਟ ਅਲੱਗ-ਅਲੱਗ ਬਣਾਏ ਹੋਏ ਆ ਅਲੱਗ-ਅਲੱਗ, ਜਿਵੇਂ ਸਾਊਥ 'ਚ ਕੋਈ ਹੋਰ ਵੇਰੀਐਂਟ ਵਿਕਦਾ, ਨਾਰਥ 'ਚ ਕੋਈ ਹੋਰ ਵਿਕਦਾ।
ਹੂੰ, ਉਹ ਉਸ ਹਿਸਾਬ ਨਾਲ ਐਡਜਸਟ।
ਹਾਂ, ਕੰਪਨੀ ਤਾਂ ਬਣਾਈ ਜਾ ਰਹੀ ਆ, ਰੇਟ ਦਾ ਫਰਕ ਹੈਗਾ ਹੀ ਆ।
ਹੂੰ, ਰੇਟ ਦਾ।
ਆਹ ਗੱਲ ਆ ਜੀ।
ਪੀਟੀਓ ਸਪੀਡਾਂ ਭਾਜੀ ਇਹਦੀਆਂ?
ਪੀਟੀਓ ਉਹੀ ਆ, ਹਾਈ ਲੋ ਹੀ ਆ, ਰਿਵਰਸ ਵੀ ਮਿਲ ਜੂਗਾ, ਰਿਵਰਸ ਚ ਲੈਣਾ ਜਾਂ ਫਿਰ ਉਹ 540 ਤੇ 740।
ਹਾਂ, ਠੀਕ ਹੈ ਜੀ। 540 ਈ ਉਹ ਜਿਹੜੇ ਆਪਾਂ ਨੂੰ ਚਾਹੀਦਾ ਹਨਾ ਉਹ।
ਹਾਂਜੀ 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 ਹਾਂਜੀ। ਉਹ ਪੁਰਾਣਾ ਜਿਵੇਂ ਟਾਇਰ, ਹਾਂ, 16 ਨੂੰ 28 ਆਉਂਦਾ ਇਹਦੇ ਚ।
ਟਾਇਰ ਸਾਈਜ਼ ਆਪਣੇ 5310 ਨੂੰ ਉਹੀ ਹੈ ਜੀ? ਠੀਕ ਹੈ ਜੀ।
ਹਾਂਜੀ ਹਾਂਜੀ। ਇਹ ਪਰ ਹੁਣ ਅਸੀਂ 52 10 14 ਦੇ ਟਾਇਰਾਂ 'ਚ ਆ ਗਿਆ 4x4।
4x4 5210 ਹੁਣ
ਹਾਂ, ਲਾਂਚ ਕਰਤਾ ਵਾ 14 ਦੇ ਟਾਇਰਾਂ 'ਚ 4x4।
ਉਹਦੀ ਵੀਡੀਓ ਆਪਾਂ ਜਲਦੀ ਬਾਈ ਜੀ ਹੁਣ ਆਪਾਂ ਘੇਰ ਲੈਣਾ, ਛੱਡਣਾ ਨਹੀਂਗਾ, ਉਹ ਵੀ ਤੁਹਾਡੇ ਵਾਸਤੇ ਆਪਾਂ। ਉਹ ਚ ਕੀ ਕੀ ਫਰਕ ਪਾਤੇ ਜੀ?
52 10, 52 10 ਇੱਕ ਤਾਂ ਲਿਫਟ ਪ੍ਰੋ ਕਰਤਾ ਜੀ।
ਅੱਛਾ ਜੀ, ਕਪੈਸਿਟੀ ਵਧਾਤੀ।
ਹਾਂ, 52 10 ਟਰੈਕਟਰ, ਹਾਂ, ਮਤਲਬ 2500 kg ਵਾਲੀ ਲਿਫਟ ਆ ਗਈ ਵੱਡੀ, ਤੇ ਇੱਕ ਮਾਡਲ ਉਹਦੇ ਚ ਕਰਤਾ ਵਾ ਜਿਹਦੇ ਚ 14 ਟਾਇਰ ਆ ਮਗਰਲੇ, ਕਿਉਂਕਿ ਆਲੂ ਵਾਲੇ ਬੰਦੇ ਬਹੁਤ ਡਿਮਾਂਡ ਕਰਦੇ ਸੀ ਕਈ ਬਈ 16 ਵਾਲੇ ਨਹੀਂ 14 ਵਾਲੇ ਦੇ।
ਹਾਂ, ਠੀਕ ਹੈ। ਡਿਮਾਂਡ, ਹਾਂ। 4x4 ਮਿਲੂ ਨਾ?
ਹਾਂ, 4x4 ਚ ਹੀ, 2 ਵੀਲ ਤਾਂ ਪਹਿਲਾਂ ਵੀ ਆਉਂਦਾ ਸੀ 14 ਚ, 4x4 ਹੀ।
ਹਾਂ, ਓਕੇ, ਠੀਕ ਆ ਬਾਈ ਜੀ, Very good.
ਹਾਂ, 14 ਟਾਇਰਾਂ ਚ ਉਹ।
ਇਹਦਾ ਮਾੜਾ ਇੰਜਨ ਦਰਸ਼ਨ ਕਰਵਾ ਦਈਏ ਆਪਾਂ ਵੀਰਾਂ ਨੂੰ।
ਹਾਂਜੀ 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 ਹਾਂਜੀ।
ਲਓ ਜੀ, ਇੰਜਨ ਦੇ ਵੀ ਤੁਸੀਂ ਦਰਸ਼ਨ ਕਰ ਲਓ। ਜੌਨ ਡੀਅਰ ਦੀ ਵਾਰ-ਵਾਰ ਮੈਂ ਗੱਲ ਕਰਾਂ ਤੇ ਵੀਰ ਮੇਰੇ ਨਾਲ ਮੈਨੂੰ ਕਹਿਣ ਲੱਗ ਜਾਂਦੇ ਤੂੰ ਜੌਨ ਡੀਅਰ ਦੀ ਸਿਫਤ ਕਰਦਾ, ਤੇ ਸਿਫਤ ਆਪੇ ਹੁੰਦੀ ਆ ਜੀ ਜਦੋਂ ਕੁਆਲਿਟੀ।
<laughs>
ਤੁਸੀਂ ਹੁਣ ਦੇਖੋਗੇ ਨਾ ਤਾਂ ਤੁਹਾਨੂੰ
ਦੇਖਣ ਦੇ ਪਤਾ ਲੱਗਦਾ ਵੀ ਹਾਂ ਵੀ ਬ੍ਰਾਂਡ ਦੀ ਬਣੀ ਚੀਜ਼, ਇੰਜਨ ਦਾ ਹਰ ਚੀਜ਼ ਦੀ ਪੋਜੀਸ਼ਨਿੰਗ ਐਨੀ ਵਧੀਆ ਹੋਊਗੀ ਨਾ, ਮਤਲਬ ਰਿਪੇਅਰਿੰਗ ਕਰਨੀ ਹੈ, ਕੁਝ ਕਰਨਾ, ਖੋਲ੍ਹਣਾ ਕਰਨਾ, ਤੁਹਾਨੂੰ ਬੜਾ ਈਜ਼ੀ ਹੈ ਇਹਦੇ 'ਚ।
ਵੀ ਕੁਛ ਹੈਗਾ। ਈਜ਼ੀ ਵੀ ਸਾਰਾ ਕੁਝ ਸਿਸਟਮ ਤੁਸੀਂ ਦੱਸਿਆ ਕਿਵੇਂ।
ਹਾਂ ਵੀ ਇਹ ਹੁਣ ਗੇਅਰ ਦਾ ਤੇਲ ਠੰਡਾ ਕਰਨ ਵਾਲਾ, ਮੈਂ ਅੱਗੇ ਵੀ ਤੁਹਾਨੂੰ ਦੱਸਿਆ ਸੀ ਚੀਜ਼, ਇਹ ਲੱਗੀ ਹੋਈ ਆ ਇੱਕ।
ਹਾਂਜੀ, ਅੱਛਾ ਜੀ, ਨਹੀਂ ਗੇਅਰ ਦਾ ਤੇਲ ਵੀ ਠੰਡਾ ਕਰੂਗਾ ਜੀ?
ਇਹ ਗੇਅਰ ਦਾ ਤੇਲ ਠੰਡਾ ਕਰਨ ਨੂੰ ਆ। ਹਾਂ, ਮਤਲਬ ਜਰਾ ਜਿਵੇਂ ਹੁਣ ਤੁਸੀਂ ਦੱਸਿਆ ਵੀ ਚਾਰ ਵਾਲੀ ਮਸ਼ੀਨ ਤੇ ਚੱਲਦੇ ਆ, ਚਾਰ ਤੇ ਚੱਲ ਗਏ ਜਾਂ ਉੱਤੇ 8-8 10-10 ਘੰਟੇ ਲਗਾਤਾਰ ਚੱਲਦਾ ਤਾਂ ਇੰਜਨ ਦਾ ਗਰਮ ਹੁੰਦਾ ਤੇਲ, ਗਰਮ ਹੋਣ ਨਾਲ ਪਰਫਾਰਮੈਂਸ ਘਟਦੀ ਆ ਟਰੈਕਟਰ ਦੀ, ਹੈ ਨਾ।
ਠੀਕ ਹੈ ਜੀ। ਹਾਂਜੀ ਹਾਂਜੀ, ਗਰਮ ਹੋ ਜਾਂਦਾ। ਹਾਂ, ਕੱਢਦੀ ਹੈ।
ਉਹ ਫਿਰ ਇਹ ਠੰਡਾ ਕਰਨ ਲਾਇਆ ਹੋਇਆ ਨਾਲ ਕਿਸੇ ਇਹ ਟਰੈਕਟਰ, ਹਾਂ, ਇਹ ਕਿਸੇ ਟਰੈਕਟਰ ਚ ਆਉਂਦਾ ਨਹੀਂ।
ਹਾਂਜੀ ਹਾਂਜੀ। ਵੀ ਕਹਿਣ ਦਾ ਮਤਲਬ ਜਿੰਨਾ ਟਾਈਮ ਮਰਜ਼ੀ ਚਲਾਓ।
ਹਾਂ, ਇਹ ਤੁਸੀਂ 7 ਦਿਨ ਵੀ ਲਗਾਤਾਰ ਚਲਾ ਲਓ ਤਾਂ ਟਰੈਕਟਰ ਨੂੰ ਹੋਊਗਾ ਨਹੀਂ ਕੁਛ, ਇਹ ਗਰੰਟੀ।
ਜਿਵੇਂ ਅਸੀਂ ਕਿਰਾਏ ਤੇ ਚਲਾਉਂਦੇ ਸੀ, ਦੂਜੇ ਦਿਨ ਬੰਦ ਕਰਦੇ ਹੁੰਦੇ ਸੀ,
ਹਾਂ, 7 ਦਿਨ ਤੋਂ ਹੀ ਲਗਾਤਾਰ ਦਿਨ ਪੂਰਾ ਰਾਤ ਚਲਾ ਲਓ ਜੌਨ ਡੀਅਰ, ਪ੍ਰੋਬਲਮ ਨਹੀਂ ਕੋਈ ਆਊਗੀ।
ਕੋਈ ਦਿੱਕਤ ਨਹੀਂ।
ਹਾਂ, ਬਾਕੀ ਟਰੈਕਟਰਾਂ 'ਚ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਕੀ ਹਾਲਤ ਹੋ ਜਾਂਦੀ, ਗਰਮ ਇੰਨੇ ਹੋ ਜਾਂਦੇ ਆ।
ਹੂੰ
ਹਾਂ,
ਹੂੰ ਉਹ ਵੀਡੀਓ ਤੁਸੀਂ ਪਤਾ ਨਹੀਂ ਵੇਖੀ ਕਿ ਨਹੀਂ, ਮੈਂ ਬਹੁਤ ਤੰਗ ਆ ਇੱਕ ਗਰਮ ਤੋਂ, ਤੁਸੀਂ ਗਰਮ ਦਾ ਨਾਂ ਨਾ ਲਓ।
ਗਰਮ ਹੋਣ ਮਤਲਬ ਦੇਖੋ, ਨਹੀਂ ਇਹ ਨਹੀਂ ਮੈਂ ਕਹਿੰਦਾ ਵੀ ਜੌਨ ਡੀਅਰ ਗਰਮ ਨਹੀਂ ਹੁੰਦਾ, ਇਹ 'ਚ ਵੀ ਪ੍ਰੋਬਲਮ ਆ ਜਾਂਦੀ ਕਦੇ ਕਦੇ, ਪਰ ਸੋਲੂਸ਼ਨ ਮਿਲਣਾ ਚਾਹੀਦਾ।
ਆ ਜਾਂਦੀ।
ਮਤਲਬ ਹਾਂ, ਤੁਹਾਡਾ ਟਰੈਕਟਰ ਮਤਲਬ ਗਰਮ ਹੋਣ ਲੱਗ ਗਿਆ, ਤੁਸੀਂ ਮੇਰੇ ਕੋਲ ਲੈ ਕੇ ਆਏ, ਮੈਨੂੰ ਲੱਗਿਆ ਵੀ ਆਹ ਚੀਜ਼ ਖਰਾਬ ਆ, ਬਦਲਤੀ, ਟਰੈਕਟਰ ਸਹੀ ਹੋਵੇ।
ਹੱਲ ਹੋਵੇ। ਹੂੰ ਹੂੰ ਸਹੀ ਹੈ ਜੀ, ਵੀ ਗੱਲ ਹੀ ਨਾ ਸੁਣੀਏ।
ਇਹ ਨਾ ਹੋਵੇ ਜਿਵੇਂ ਹੁਣ ਪ੍ਰੋਬਲਮ ਕੀ ਹੈ ਵੀ ਹੁਣੋਂ ਹੀ ਨਹੀਂ ਹਟਦਾ, ਇਹ ਨਹੀਂ ਹੋਣਾ ਚਾਹੀਦਾ।
ਹਾਂ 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 ਹਾਂ, ਸਭ ਚ।
ਦੇਖੋ, ਪ੍ਰੋਬਲਮ ਹਰ ਚੀਜ਼ 'ਚ ਆਉਂਦੀ ਹੈ, ਹਰ ਮਸ਼ੀਨਰੀ 'ਚ ਆਉਂਦੀ ਹੈ, ਹਰ ਪ੍ਰੋਬਲਮ ਤੁਹਾਡੀ, ਤੁਸੀਂ ਪ੍ਰੋਬਲਮ ਦੱਸੀ, ਮੈਂ ਉਹਦਾ ਸੋਲੂਸ਼ਨ ਦੇਤਾ ਵੀ ਆਹ ਬਾਈ ਜੀ ਮੈਂ ਹੁਣੇ ਬਦਲ ਦਿੰਦਾ, ਗੱਲ ਖਤਮ, ਹੈ ਨਾ, ਤੁਹਾਡਾ ਸਹੀ ਹੋ ਗਿਆ ਟਰੈਕਟਰ।
ਹੂੰ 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 ਉਹ ਤੋਂ ਹੀ ਗੱਲ। ਹਾਂ ਹਾਂ, ਉਹ ਨੁਕਸ ਨਹੀਂ।
ਉਹ ਨੁਕਸ ਨਹੀਂ ਹੁੰਦਾ, ਠੀਕ ਹੈ। ਨੁਕਸ ਤਾਂ ਉਹ ਆ ਵੀ ਜਿਹੜਾ ਕੰਪਨੀ ਤੋਂ ਫੜੇ ਟਰੈਕਟਰ 'ਚ ਕੋਈ ਆ ਜੇ, ਤੁਹਾਤੋਂ ਕੱਢੇ ਨਾ ਜਾਵੇ, ਉਹ ਨੁਕਸ ਆ।
ਹੂੰ ਕੱਢੇ ਹੀ ਨਾ ਜਾਵੇ, ਉਹ ਨੁਕਸ।
ਹਾਂ, ਉਹ ਹੈ।
ਆਪਾਂ ਵੀਰੇ ਦੇਖਦੇ ਹਾਂ ਬਾਈ ਜੀ ਵੀ ਵੱਡੇ ਤੋਂ ਵੱਡਾ ਬ੍ਰਾਂਡ, ਵੱਡੀ ਤੋਂ ਵੱਡੀ ਚੀਜ਼, ਉਹਦਾ ਕੋਈ ਪਤਾ ਹੀ ਨਹੀਂ, ਪਹਿਲੇ ਦਿਨ ਹੀ ਨਹੀਂ ਕੁਛ ਹੋ ਜਾਣਾ, ਕਿਉਂਕਿ ਮਕੈਨੀਕਲ ਚੀਜ਼ ਆ ਇਹਨੂੰ।
ਹਾਂ, ਇਹ ਇਲੈਕਟ੍ਰੋਨਿਕ, ਹੁਣ ਦੇਖੋ ਇਲੈਕਟ੍ਰੋਨਿਕਸ ਵੱਧ ਗਈ ਬਹੁਤ ਜ਼ਿਆਦਾ, ਹੈ ਨਾ।
ਹਾਂ। ਹੂੰ
ਇਲੈਕਟ੍ਰੋਨਿਕਸ ਦੀ ਤੁਹਾਨੂੰ ਪਤਾ ਵਾ, ਮਾੜੀ ਜਿਹੀ ਵੋਲਟੇਜ ਵੱਧ ਘੱਟ ਮਿਲ ਗਈ ਕਿਤੇ, ਹੈ ਨਾ, ਕੋਈ ਦੇਖੋ ਆਪਣੇ ਤੋਂ ਕੀ ਕਹਿੰਦੇ ਹੁੰਦੇ, ਗਲਤੀ ਨਾਲ ਕੁਛ ਕੋਈ ਪਾਣੀ ਪੈ ਗਿਆ, ਕੋਈ ਇਹੋ ਜਿਹਾ ਮਿਸ ਮੇਨਟੇਨੈਂਸ ਹੋ ਗਈ ਕਿਤੇ, ਹੈ ਨਾ, ਕੋਈ ਆਪਾਂ ਤਾਰ ਤੂਰ ਛੇੜਤੀ, ਕੋਈ ਸਟੀਰੀਓ ਲਾਉਣ ਲੱਗੇ, ਕੋਈ ਇਹ ਕਰ ਲਿਆ, ਉਹ ਕਰ ਲਿਆ, ਉਹ ਚੀਜ਼ਾਂ ਫਿਰ ਇਫੈਕਟ ਪਾ ਜਾਂਦੀਆਂ।
ਜਲਦੀ ਜਲਦੀ। ਹਾਂ, ਫਿਊਜ਼ ਪਿਆ ਜੇ। ਹੂੰ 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 ਉਹਦੇ ਪੰਗਾ। ਹਾਂ।
ਮਤਲਬ ਇਹ ਚੀਜ਼ ਮਸ਼ੀਨਰੀ ਆ, ਕਦੇ ਵੀ ਫੇਲ ਹੋ ਸਕਦੀ ਹੈ, ਕੋਈ ਏਡੀ ਗੱਲ ਨਹੀਂ, ਪਰ ਪ੍ਰੋਬਲਮ ਦਾ ਇਹ ਵੀ ਸੋਲੂਸ਼ਨ ਮਿਲ ਜੇ, ਬਸ ਗੱਲ ਇੱਕੋ ਹੀ ਆ ਵੀ ਤੁਹਾਡਾ ਹੱਲ ਹੋ ਗਏ, ਇੱਕ ਦਿਨ ਚ ਹੋ ਜੇ, ਸ਼ਾਮ ਨੂੰ ਹੋ ਜੇ, ਘੰਟੇ ਚ ਹੋ ਜੇ।
ਕੁਛ ਵੀ ਮੁੱਖ। ਹਾਂ, ਹੱਲ ਹੋ ਜੇ। ਹੂੰ ਹੂੰ
ਇਹ ਨਾ ਹੋਵੇ ਵੀ 20 15 ਦਿਨ ਟਰੈਕਟਰ ਖੜਾ ਰਿਹਾ, ਹੱਲ ਨਹੀਂ ਹੋ ਰਿਹਾ, ਫਿਰ ਉਹ ਪ੍ਰੋਬਲਮ ਆ, ਹਨਾ।
ਹੱਲ ਨਹੀਂ, ਕਿਉਂਕਿ ਸੀਜ਼ਨ 'ਚ ਹੀ ਆਪਾਂ ਚਲਾਉਣੇ ਹੁੰਦੇ ਆ, ਉਦੋਂ ਹੀ ਤੰਗੀ ਆ ਜੇ ਫਿਰ।
ਆਪਾਂ ਨਾ ਪੰਜਾਬ 'ਚ ਸੀਜ਼ਨ ਹੀ ਬਹੁਤ ਛੋਟਾ ਵਾ ਆਪਣਾ, 15 15 20 ਦਿਨ ਦਾ, 2 ਸਾਲ 'ਚ ਦੋ ਵਾਰੀ ਸੀਜ਼ਨ ਆ ਹਰਾ।
ਸੀਜ਼ਨ ਬਸ, ਬਾਅਦ ਚ ਤਾਂ ਵਿਹਲੇ ਖੜਦੇ ਜਾਂ ਮੇਲਿਆਂ ਤੇ ਜਾਣੇ ਆ,
ਹਾਂ, 70-80% ਲੋਕਾਂ ਦਾ ਇੰਨਾ ਕੀ ਚੱਲਦਾ, 20% ਲੋਕ ਆ ਜਿਹੜੇ ਚਾਰ ਆਲੂ ਆਲੂ ਵਾਲੇ ਵੱਧ ਚਲਾਉਂਦੇ ਆ, ਅਦਰਵਾਈਜ਼ ਬਹੁਤ ਘੱਟ ਟਰੈਕਟਰ ਚੱਲਦਾ।
ਬਸ ਇੰਨਾ ਕੀ ਆ। ਹਾਂ, ਇੰਨਾ ਕੀ ਹੈ ਬਸ, 15 ਦਿਨਾਂ ਚ ਆਪਦਾ ਝੋਨਾ ਝਾਨਾ ਬੀਜ ਕੇ ਵਿਹਲੇ ਹੋਈਦਾ।
ਹਾਂ ਹਾਂਜੀ, ਬਾ ਵਿਹਲੇ ਵਿਹਲੇ।
ਹਾਂ, ਤੇ ਲੁੱਕ ਤਾਂ ਮੇਰੇ ਵੀਰਾਂ ਪਹਿਲਾਂ ਦੇ ਲਈ ਸੀ, ਵਿਦ ਟਰਬੋ ਆ, ਮੈਨੂੰ ਦਿਖਾ ਦੇ ਉੱਤੋਂ ਟਰਬੋ।
ਹਾਂ, ਟਰਬੋ ਸੇਮ ਹੀ ਹੋਊਗਾ ਸਾਰਿਆਂ 'ਚ। ਇਹ ਮਤਲਬ ਤੁਸੀਂ, ਹਾਂਜੀ, ਇਹ ਤੁਸੀਂ 50 ਲੈ 75 ਲੈ ਲਓ, 53 ਲੈ ਲਓ, 54 5 ਲੈ ਲਓ, ਇੰਜਨ ਦਾ ਇੱਕ ਇੱਕ ਪੁਰਜਾ ਸੇਮ ਆ।
ਹੁਣ ਸਾਰੇ ਜੀ ਸੇਮ ਹਨਾ ਵੀਰੇ? ਹਾਂਜੀ, ਸਭ ਸੇਮ।
ਹਾਂ, ਸਿਰਫ CCU 'ਚ ਫਰਕ ਆ ਜੀ ਬਸ, ਜਿਹੜਾ ਕੰਟਰੋਲਰ ਲਾਇਆ ਹੋਇਆ ਉਹਦੇ 'ਚ ਫਰਕ ਹੈ ਬਸ।
ਹਾਂਜੀ, ਆਪਾਂ ਨਾ ਇੱਕ ਲਾਸਟ ਵੀਡੀਓ 'ਚ ਗੱਲ ਕਰੀ ਸੀ।
ਜੀ ਜੀ, ਜਿਵੇਂ ਪਹਿਲਾਂ ਵਾਲੇ ਸੀ ਆ 53 5 54 5।
ਨਹੀਂ ਨਹੀਂ, ਮੈਂ ਨਾ ਇੱਕ ਪਾਵਰ ਦੀ ਗੱਲ ਕਰਨ ਲੱਗਾ, ਕਿ ਗਰਮੀ ਨੇ ਬਹੁਤ ਬੁਰੇ ਹਾਲ ਆ ਸਾਡੇ ਬੁਰੇ। ਮੈਂ ਕਹਿੰਦਾ ਵੀ ਪਤਾ ਨਹੀਂ ਵੀਡੀਓ 'ਚ ਤੁਹਾਨੂੰ ਪਤਾ ਲੱਗਣਾ ਕਿ ਨਹੀਂ, ਸਾਡੇ ਬੁਰੇ ਹਾਲ ਆ ਇੱਥੇ, ਪਤਾ ਨਹੀਂ ਕਿਵੇਂ ਵੀਡੀਓ ਸ਼ੂਟ ਹੋਣੀ ਅੱਜ ਵਾਲੀ, ਸਿਰੇ ਲੱਗਣੀ ਕਿ ਨਹੀਂ। ਆਪਾਂ ਗੱਲ ਕਰੀ ਸੀ ਬਾਈ ਜੀ, ਅੱਜ ਹੀ ਮੈਂ ਹੁਣੇ ਕਿਤੇ ਵੀਡੀਓ ਸ਼ੂਟ ਕਰਕੇ ਆਇਆ, ਆਪਣਾ ਕੋਈ ਨਾਮੀ ਬੰਦਾ, ਉਹ ਟਰੈਕਟਰ ਨੂੰ ਮੋਡੀਫਿਕੇਸ਼ਨ ਕਰਦਾ, ਤਗੜਾ ਕਰਦਾ ਜਿਹਨੂੰ ਕਹਿੰਦੇ, ਉਹ ਤਗੜਾ ਕਰਿਆ ਟਰੈਕਟਰ ਤੇ ਉਹ ਕਿਸੇ ਏਜੰਸੀ 'ਚ ਹੁਣ ਵੀ ਖੜਾ ਟਰੈਕਟਰ, ਮਸਾਂ ਵੀ ਮਹੀਨਾ ਕੁ ਚਲਾਇਆ ਉਸ ਬੰਦੇ ਨੇ ਤੇ ਪੈਸੇ ਬਹੁਤ ਲਾਤੇ।
ਹਾਂਜੀ ਹਾਂਜੀ, ਜੀ ਜੀ, ਹਾਂਜੀ ਹਾਂਜੀ, ਹਾਂਜੀ ਹਾਂਜੀ,
ਲਾਸਟ ਵੀਡੀਓ ਤੋਂ ਬੜੇ ਵੀਰ ਖੁਸ਼ ਹੋਏ ਸੀ, ਮੈਨੂੰ ਵੀ ਉਹਨਾਂ ਦੱਸਿਆ ਸੀ ਵੀ ਜਿਵੇਂ ਇੱਕ ਤਾਂ ਆਪਾਂ ਪੱਖੇ ਦਾ ਦੱਸਿਆ ਸੀਗਾ, ਜਿਹੜੇ ਮੋਡੀਫਿਕੇਸ਼ਨ ਕਰਾਉਂਦੇ ਆ, ਤੁਸੀਂ ਮੋਟਾ ਮੋਟਾ ਮੈਨੂੰ ਇੰਨਾ ਕੁ ਵੀਰਾਂ ਨੂੰ ਆਪਾਂ ਦੱਸ ਸਕੀਏ ਵੀ ਉਹ ਕਰਾਉਣੀ ਚਾਹੀਦੀ ਆ ਜਾਂ ਨਹੀਂ ਕਰਾਉਣੀ ਚਾਹੀਦੀ।
ਹਾਂਜੀ ਹਾਂਜੀ।
ਸਵਾਲ ਤਾਂ ਹੈਗਾ ਪੁੱਠਾ ਜਾ ਕੇ, ਤੁਹਾਡੇ ਨਾਲ ਮੈਂ ਡਿਸਕਸ ਵੀ ਨਹੀਂ ਕਰੀ।
ਨਹੀਂ, ਮੈਂ ਦੱਸਦਾ।
ਹਾਂ
ਦੇਖੋ, ਜਿਹੜੀ ਚੀਜ਼ਾਂ ਉਹ ਕਰਦੇ ਆ, ਇਹ ਜ਼ਰੂਰੀ ਨਹੀਂ ਵੀ ਉਹੀ ਕਰ ਸਕਦੇ, ਹੋਰ ਵੀ ਨਹੀਂ ਬੰਦੇ ਕਰਦੇ, ਠੀਕ ਹੈ।
ਹਾਂ,
ਉਹ ਕਰ ਸਕਦੇ, ਕੋਈ ਐਡਾ ਉਹ ਸਾਇੰਸ ਰੌਕਟ ਸਾਇੰਸ ਨਹੀਂ ਹੈ, ਅੰਗਰੇਜ਼ੀ 'ਚ ਕਹਿੰਦੇ ਰੌਕਟ ਸਾਇੰਸ ਨਹੀਂ ਹੈ, ਕੋਈ ਐਡੀ ਵੱਡੀ ਨਹੀਂ, ਐਡਾ ਵੱਡਾ ਨੁਕਤਾ ਨਹੀਂ ਵੀ ਜਿਹੜਾ ਹੋਰ ਨਹੀਂ ਕਰ ਸਕਦਾ ਕੁਛ, ਹੈ ਨਾ।
ਕੋਈ ਇੰਜੀਨੀਅਰਿੰਗ ਮਤਲਬ ਉਹ ਨਹੀਂ ਹੈਗਾ। ਹਾਂ, ਹੂੰ ਹੂੰ ਤੁਸੀਂ ਵੀ ਕਰ ਸਕਦੇ ਹੋ।
ਕਰ ਦਾਂਗੇ, ਕੋਈ ਐਡਾ ਮਸਲਾ ਨਹੀਂ ਜਿਹੜਾ ਉਹ ਨੁਕਤਾ ਕਰਦੇ ਆ।
ਹੂੰ ਹੂੰ
ਪ੍ਰੋਬਲਮ ਇਹ ਹੈ ਬਾਈ ਜੀ ਵੀ ਜਦੋਂ ਅਸੀਂ ਡੀਲਰ ਹੁੰਦੇ ਆ ਨਾ, ਸਾਨੂੰ ਵਾਰੰਟੀ ਦੇਣੀ ਪੈਂਦੀ ਹੈ ਨਾਲ।
ਹੂੰ ਹੂੰ
ਪ੍ਰੋਬਲਮ ਇਹ ਹੈ, ਮੈਂ ਕੁਛ ਕਰੂੰਗਾ ਤਾਂ ਤੁਸੀਂ ਕਹਿਣਾ ਬਾਈ ਜੀ ਆਹ ਖੜਾ, ਇਹਨੂੰ ਕਰ ਠੀਕ, ਤੇ ਉਹਨੇ ਗੇਟ ਚੋਂ ਕੱਢ ਕੇ ਜ਼ਿੰਮੇਵਾਰੀ ਖਤਮ, ਉਹਨੇ ਪੈਸੇ ਜੇਬ 'ਚ ਪਾ ਲੈਣੇ ਆ, ਉਹਨੇ ਕਹਿਣਾ ਭਾਈ ਹੋ ਗਿਆ।
ਹੂੰ ਘਰ ਠੀਕ ਖਤਮ। ਉਹੀ ਤਾਂ ਤੁਹਾਨੂੰ ਦੱਸ ਰਿਹਾ, ਉਹ ਆ ਗਿਆ ਵਾਪਸ।
ਮੈਂ ਤਕਰੀਬਨ, ਮੈਂ ਅੱਗੇ ਵੀ ਸ਼ਾਇਦ ਗੱਲ ਕੀਤੀ ਸੀ, ਅਸੀਂ ਆਪਦੇ ਕੋਲੇ ਹੀ ਤਕਰੀਬਨ 8-10 ਤਾਂ ਪਿਛਲੇ 3-4 ਮਹੀਨੇ ਇੰਜਨ ਕਰ ਚੁੱਕੇ ਆ ਜਿਹੜੇ ਓਵਰਪਾਵਰ ਕੀਤੇ ਹੋਏ ਸੀਗੇ।
ਹੂੰ ਹੂੰ ਵੀ ਉਹ ਖਰਾਬ ਹੋ ਜਾਂਦੇ।
ਹਾਂ, ਇੰਜਨ ਓਵਰਹੀਟ ਹੋਣੋਂ ਨਹੀਂ ਹਟਦੇ ਟਰੈਕਟਰ, ਓਵਰਹੀਟ ਹੋਊਗਾ ਕਿਉਂਕਿ ਅੱਜ ਕੱਲ੍ਹ ਨਵੇਂ ਮੁੰਡੇ ਚਲਾਉਂਦੇ ਆ, ਧਿਆਨ ਵੀ ਨਹੀਂ ਦਿੰਦੇ ਗੇਜ ਗੂਜ ਤੇ।
ਲਾਈਫ ਘਟੂ।
ਅੱਗੇ ਤਾਂ ਪੁਰਾਣੇ ਡਰਾਈਵਰ ਦੇਖ ਲੈਂਦੇ ਸੀਗੇ, ਉਹਦਾ ਜਦੋਂ ਜਦੋਂ ਕੜਕੜ ਕਰਦਾ ਉਦੋਂ ਪਤਾ ਲੱਗਦਾ ਵੀ ਓਵਰ ਹੋ ਗਿਆ, ਉਹ ਹਾਂ ਹੋ ਗਿਆ ਕੰਮ, ਉਦੋਂ ਹੀ ਹੁੰਦਾ ਸਾਡੇ ਕੋਲੇ।
ਧਿਆਨ ਪੂਰਾ ਹੁੰਦਾ ਸੀ। ਵੀ ਹੋ ਗਿਆ ਕੰਮ। ਹੂੰ
ਫਿਰ ਪਹਿਲਾਂ ਧਿਆਨ ਨਹੀਂ ਦਿੰਦਾ ਕੋਈ, ਜਾਂ ਕੋਈ ਬਾਲਾ ਬੂਲਾ ਮਾਰ ਗਿਆ, ਰੇਡੀਏਟਰ ਪਾੜਤਾ ਟਰੈਕਟਰ ਨੇ, ਉਹ ਜ਼ਿਆਦਾ ਓਵਰਹੀਟ ਹੋ ਗਏ।
ਹੂੰ ਵੀ ਕੰਪਨੀ ਉਹਨਾਂ ਕੇ ਸਿਸਟਮ ਇਹਦਾ ਬਣਾ ਕੇ ਭੇਜਦੀ ਆ ਵੀ ਜਿੰਨੀ ਕੁ ਹੀਟ।
ਲਿਮਟ ਹੁੰਦੀ ਹੈ ਬਾਈ, ਲਿਮਟ ਹੁੰਦੀ ਆ।
ਹਾਂ ਹਾਂ,
ਦੇਖੋ, ਅੱਖ ਨਾਲ ਤੁਸੀਂ ਪੁਰਜੇ ਨਹੀਂ ਦੇਖ ਸਕਦੇ। ਇੱਕ ਪਿਸਟਨ ਆ 36 ਹਾਰਸ ਪਾਵਰ ਦਾ, ਉਹ ਵੀ ਇਹਦੇ 'ਚ ਪੈਂਦਾ, ਇੱਕ 75 ਦਾ ਉਹ ਵੀ ਪੈਂਦਾ।
ਹੂੰ ਹੂੰ ਹੂੰ
ਦੇਖਣ 'ਚ ਵਜਨ 'ਚ ਕੋਈ ਫਰਕ ਨਹੀਂ।
ਹੂੰ
ਉਹਦੀ ਬਿਲਡ ਕੁਆਲਿਟੀ ਆ, ਉਹ ਸਮਝ ਲਓ ਉਦਾਹਰਨ ਦਿੰਦਾ ਵੀ ਉਹ 2000 ਦਾ, ਉਹ 5000 ਦਾ, ਦੇਖਣ 'ਚ ਨਹੀਂ ਫਰਕ ਕੋਈ, ਪਰ ਉਹਨੇ ਜਿੰਨਾ ਟੈਂਪਰੇਚਰ 36 ਹਾਰਸ ਪਾਵਰ ਵਾਲੇ ਨੇ ਸਹਿਣਾ ਹਨਾ, ਉਹਨੇ ਉਦੋਂ ਤਿੱਗਣਾ ਸਹਿ ਲੈਣਾ।
ਹੂੰ ਦੇਖਣ 'ਚ ਨਹੀਂ ਫਰਕ। ਹੂੰ
ਫਰਕ ਆ ਵਾ, ਉਹਦੇ ਜਿਹੜਾ ਮਟੀਰੀਅਲ ਲੱਗਿਆ ਉਹਦੀ ਕੁਆਲਿਟੀ ਦਾ ਫਰਕ ਆ।
ਹੂੰ ਮਟੀਰੀਅਲ ਦਾ ਫਰਕ।
ਹਾਂ, ਇਹ ਨਹੀਂ ਤੁਸੀਂ ਆਮ ਹੁੰਦਾ ਸੀ ਵੀ ਯਾਰ ਉਹੀ ਪਿਸਟਨ ਆ, ਉਹੀ ਇੰਜਣ ਆ, ਨਹੀਂ, ਉਹਦੀ ਸਲੀਵ, ਉਹਦਾ ਪਿਸਟਨ, ਉਹਦੀ ਕਰੈਂਕ, ਹਰ ਚੀਜ਼ ਦੀ ਉਸ ਹਾਰਸ ਪਾਵਰ ਦੇ ਹਿਸਾਬ ਨਾਲ ਟੈਂਪਰੇਚਰ ਮੇਨਟੇਨ ਸਹਿ ਸਕਦੀ ਕਿੱਥੇ ਤੱਕ, ਕਿਉਂਕਿ ਵੱਡਾ ਮਸਲਾ ਇੰਜਣ 'ਚ ਟੈਂਪਰੇਚਰ ਦਾ ਹੀ ਹੁੰਦਾ।
ਹੂੰ, ਉਹਦੀ ਕੁਆਲਿਟੀ। ਹੂੰ ਹੂੰ
ਪਾਵਰ ਤਾਂ ਸਾਰੇ ਪੁਰਜਿਆਂ ਨੇ ਸਹਿ ਲੈਣੀ ਹੈ।
ਸਹਿ ਲੈਣੀ।
ਪ੍ਰੋਬਲਮ ਕਾ ਜਦੋਂ ਜਦੋਂ ਪਾਵਰ ਵਧੂਗੀ ਟੈਂਪਰੇਚਰ ਜ਼ਰੂਰ ਵਧੂਗਾ।
ਹਾਂ, ਕਿਉਂਕਿ ਅੰਦਰ ਹੀਟ ਜ਼ੋਰ
ਹਾਂ, ਕਿੱਥੇ ਤੇ 3 ਲੀਟਰ ਤੇਲ ਮੱਚ ਰਿਹਾ, ਕਿੱਥੇ 10 ਲੀਟਰ ਮੱਚਣਾ ਘੰਟੇ ਦਾ।
ਮੱਚਣਾ।
ਉਹ 10 ਲੀਟਰ ਤੇਲ ਮੱਚੂਗਾ ਤਾਂ ਉਨੀ ਉਹ ਹੀਟ ਪੈਦਾ ਕਰੂਗਾ, ਹਨਾ, ਉਨੀ ਹੀਟ ਪੈਦਾ ਕਰੂਗਾ ਤਾਂ ਉਹ ਹੀਟ ਨੂੰ ਸਹਿਣ ਲਈ ਤੁਹਾਡੀ ਫਿਰ ਉਹ ਹੀਟ ਤੇ ਤੁਹਾਡੀ ਘਸਾਈ ਕਿੰਨੀ ਆ, ਵੱਡੀ ਗੱਲ ਇਹ ਵੀ ਆ ਵੀ ਤੁਸੀਂ ਉਹ ਕਿੰਨੀ ਦੇਰ ਚੱਲੂਗਾ, ਉਹ ਹੀਟ ਸਹਿ ਕੇ ਮਹੀਨਾ ਚੱਲਦਾ, 4 ਮਹੀਨੇ ਚੱਲਦਾ, 5 ਸਾਲ ਚੱਲਦਾ, ਇਹ ਕੁਆਲਿਟੀ ਦੇ ਪੁਰਜੇ ਦੇ ਫਰਕ ਆ ਆਹ ਚੀਜ਼।
ਹਾਂ, ਅੱਗ, ਹਾਂ, ਅੰਦਰ ਹੀਟ ਵਧੂਗੀ। ਹੂੰ ਕਸਾਈ ਕਿੰਨੀ। ਹਾਂ, ਜਿਵੇਂ ਤੁਸੀਂ ਹੁਣੇ ਕਿਹਾ ਸਾਡਾ 7 ਦਿਨ ਚਲਾਓ, ਫਿਰ ਉਹ ਕੰਮ ਨਹੀਂ ਹੋਣਾ।
ਹਾਂ, ਇਹ ਆ ਫਰਕ ਆ। ਨਹੀਂ ਨਹੀਂ, ਉਹ ਜਿੰਨੇ ਓਵਰ ਹੀਟ ਵਾਲੇ ਆ, ਮੈਂ ਕਹਿੰਦਾ ਜਿਵੇਂ ਆ ਗਰਮੀ ਆ, ਚਲੋ ਹੁਣ ਤਾਂ ਹਿਊਮਿਡਿਟੀ ਵਧੀ ਆ, ਜਿਵੇਂ ਪਿੱਛੇ 5 ਦਿਨ ਪਹਿਲਾਂ ਡਰਾਈ ਮੌਸਮ ਸੀਗਾ ਤੇ ਮੈਂ 2 ਘੰਟੇ ਨਹੀਂ ਚੱਲਦੇ ਸੀ ਉਹ ਓਵਰ ਹੀਟ, ਉਹਦੀ ਮਾਰਦੇ ਵਾਲੇ ਕਰ ਚੱਕ ਕੇ, ਜਾਂ ਫਿਰ ਉਹਨਾਂ ਨੂੰ ਜੁਗਾੜ ਲਾਉਣੇ ਪੈਂਦੇ ਆ, ਇੱਕ ਪੱਖਾ ਮੂਹਰੇ ਲਾ ਦਿਓ, ਇੱਕ ਫਲਾਨਾ ਕਰ ਦਿਓ, ਰੇਡੀਏਟਰ ਵੱਡੇ ਲਾ ਦਿਓ, ਆ
ਹੂੰ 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 ਚੱਕ ਕੇ ਬਾਹਰ। ਕਹਿਣ ਦਾ ਮਤਲਬ ਵੀਰੇ ਯਾਰ ਜਗਾੜਬਾਜੀ, ਇੱਕ ਤੇ ਜਗਾੜ, ਦੂਜਾ ਜਗਾੜ, ਤੀਜਾ ਜਗਾੜ,
ਉਹ ਫਿਰ ਗਾਂਹ ਦੀਆਂ ਕਰੀ ਚੱਲੋ, ਪਰ ਉਹ ਕੀ ਕਹਿੰਦੇ ਤੇ ਨਹੀਂ, ਉਹ ਉਹਦੀ ਲਾਈਫ ਨਹੀਂ ਹੈ, ਉਹ ਮਤਲਬ ਲਾਈਫ ਨਹੀਂ ਹੈ ਚੀਜ਼ ਦੀ।
ਸਵਾਦ ਨਹੀਂ ਆਉਂਦਾ, ਮਜ਼ਾ ਨਹੀਂ ਆਉਂਦਾ ਚੀਜ਼ ਲਾਈਫ ਨੂੰ। ਜਗਾੜਬਾਜੀ ਜਗਾੜਬਾਜੀ।
ਹਾਂ, ਮੈਂ ਤੁਹਾਨੂੰ ਅੱਗੇ ਵੀ ਮੈਂ ਤੁਹਾਨੂੰ ਦੱਸਿਆ ਵੀ 10-15% ਪਾਵਰ ਵਧਾ ਲਓ, ਸਹਿ ਲੂ ਕੋਈ ਵੀ ਟਰੈਕਟਰ, ਇਕੱਲਾ ਜੌਂਡੀਅਰ ਨਹੀਂ, ਕੋਈ ਵੀ ਵਧਾ ਲਓ।
ਹੂੰ ਹੂੰ ਹੂੰ
ਚਲੋ ਜੌਂਡੀਅਰ 20% ਸਹਿ ਜਾਂਦਾ ਵਾ, ਹੁਣ ਜੇ ਇਹਨੂੰ 1.5 ਗੁਣਾ ਕਰੋਗੇ ਉਹ ਤਾਂ ਫਿਰ ਨੁਕਸਾਨ ਆ।
ਹੂੰ ਫਿਰ ਫਿਰ ਦੱਸਾਂ।
ਉਹ ਤੁਹਾਡੇ ਇਕੱਲਾ, ਚਲੋ ਮੰਨ ਲਓ ਮੈਂ ਤੁਹਾਨੂੰ ਕਹਿੰਦਾ ਵੀ ਇੰਜਣ ਝੱਲ ਲਿਆ ਤੁਸੀਂ, ਇੰਜਣ ਰੇਡੀਏਟਰ ਠੰਡਾ ਕਰਕੇ ਕਰ ਲਿਆ, ਵੱਡਾ ਲਾਦਾ ਰੇਡੀਏਟਰ, ਤੁਸੀਂ ਕੰਮ ਚਲਾ ਲਿਆ, ਪਰ ਤੁਹਾਡਾ ਗੇਅਰ, ਤੁਹਾਡੇ ਐਕਸਲ, ਤੁਹਾਡੇ ਗਰਾਰੀਆਂ, ਕਿੱਡਾ ਕੁਛ ਪਿਆ ਪਿੱਛੇ, ਡਿਫੈਂਸ਼ਰ ਪਿਆ ਪਿੱਛੇ, ਪਿਨੀਅਨ ਪਿਆ, ਉਹ ਸਾਰੀ ਚੀਜ਼ਾਂ ਹਾਰਸ ਪਾਵਰ ਦੇ ਹਿਸਾਬ ਨਾਲ ਹੀ ਡਿਜ਼ਾਈਨ ਆ ਉਹ।
ਹੂੰ ਪਿੱਛੋਂ। ਹੂੰ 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 ਕਲੱਚ। ਹਾਂ। ਹੂੰ ਡਿਜ਼ਾਈਨ
ਉਹ ਫਿਰ ਉਹਦੀ ਲਾਈਫ ਘੱਟ ਜੂਗੀ, ਰਿਪੇਅਰ ਹੀ ਕੱਢੀ ਜਾਂਦੇ ਟਰੈਕਟਰ ਬਾਈ ਜੀ, ਫਿਰ ਉਹ ਤੁਸੀਂ ਆਹ ਭੰਨਤਾ ਕਦੇ ਉਹ ਭੰਨਤਾ, ਬਸ ਫਿਰ ਕੋਈ ਫਾਇਦਾ ਨਹੀਂ ਉਹਦਾ।
ਬਹੁਤ। ਹੂੰ ਤੁਹਾਨੂੰ ਬਹੁਤ ਸਾਰੇ ਸਵਾਲਾਂ ਦੇ ਜਵਾਬ ਅੱਜ ਮਿਲ ਗਏ ਹੋਣੇ, ਬਹੁਤ ਹੀ ਸਾਰੇ, ਕਿਉਂਕਿ ਮੇਰਾ ਇੱਥੇ ਆਉਣ ਦਾ ਮਕਸਦ ਹੀ ਇਹ ਹੁੰਦਾ।
ਆਪਾਂ ਪੰਗਾ ਲੈ ਲੈਣੇ ਆ ਕਹਿ ਕੇ, ਫਿਰ ਲੋਕ ਕਹਿੰਦੇ ਵੀ ਦੱਸ ਦੇਈਦਾ ਆ, ਨਹੀਂ ਸੱਚ ਤਾਂ ਦੱਸੀਦਾ ਆਪਾਂ ਕੋਈ ਨਾ।
ਹਾਂ, ਨਹੀਂ ਨਹੀਂ, ਪੰਗਾ ਬਾਈ ਜੀ ਆਪਾਂ ਤਾਂ ਦੱਸਦੇ ਸੱਚ। ਦੱਸੋ ਜੇ ਆਪਾਂ ਇੱਕ ਵੀ ਝੂਠ ਬੋਲਿਆ ਤੇ। ਹੁਣ ਇਹ ਐਡੀ ਕੰਪਨੀ ਆ ਜੌਨ ਡੀਅਰ, ਕੋਈ ਛੋਟਾ ਬ੍ਰਾਂਡ ਨਹੀਂ ਹੈਗਾ।
ਆ ਜੀ, ਹਾਂਜੀ, ਬਿਲਕੁਲ ਬਿਲਕੁਲ।
ਇਹ ਪਾਗਲ ਤਾਂ ਹੈ ਨਹੀਂ ਵੀ ਇਹਨੂੰ ਐ ਕਰ ਦੇਣ, ਜੁਗਾੜਬਾਜੀ ਕੋਈ ਕਰ ਦੇਣ ਨਾ।
ਬਸ ਲੋਕ ਨਾ ਥੋੜਾ ਜਿਹਾ ਫੇਸਬੁੱਕ ਤੇ ਕੁਝ ਵੀ ਪਾ ਦਿਓ, ਬਸ ਉਹਦਾ ਰਿਜ਼ਲਟ ਨਹੀਂ ਦੇਖਦੇ ਲੋਕ, ਇੱਕ ਤਾਂ ਭੱਜ ਲੈਂਦੇ, ਚਲੋ ਜੀ ਆ ਉਹ ਫਲਾਣੇ ਟਰੈਕਟਰ ਉਹ ਕਰਾਇਆ, ਆਪਾਂ ਵੀ ਕਰਾ ਲਿਓ, ਉਹ ਮਤਲਬ ਹਾਂ।
ਹਾਂ ਹਾਂ, ਤੁਹਾਨੂੰ ਮੈਂ ਹਾਂ ਚੱਲੀ ਮਗਰ ਭੱਲੀ ਆ, ਰਿਜ਼ਲਟ ਤੁਹਾਨੂੰ ਦੱਸ ਹੀ ਦਿੱਤਾ ਅੱਜ ਹੀ। ਹੁਣ ਮੈਂ ਉਹਨਾਂ ਵੀਰਾਂ ਦਾ ਨਾਂ ਨਹੀਂ ਲਿਆ ਜਿਨ੍ਹਾਂ ਨੇ ਉਹ ਕਰਿਆ ਵਾ, ਐਵੇਂ ਹੁਣ ਤੁਸੀਂ ਨਾ ਗੁੱਸਾ ਕਰ ਜਾਓ, ਤੈਨੂੰ ਪਤਾ ਜਿਹੜਾ ਤੂੰ ਰਿਪਲਾਈ ਕਰਦਾ ਹੁੰਦਾ ਮੇਰਾ ਵੀਰ, ਤੂੰ ਨਾ ਗੁੱਸਾ ਕਰ ਜੀ, ਤੈਨੂੰ ਨਹੀਂ ਗਿਆ। ਤੇ ਚਲੋ ਇਹਦੇ ਨਾਲ ਇੱਥੇ ਆ ਜਾਈਏ, ਆਪਣੇ ਇਹਨਾਂ ਨੇ ਲੁੱਕ ਦਿਖਾ ਦਈਏ ਇੱਕ ਵੀਰਾਂ ਨੇ, ਵੈਸੇ ਤਾਂ ਲੁੱਕ ਇਹ ਦੇਖੀ ਆ।
ਹਾਂਜੀ
ਆਹ ਚੀਜ਼ਾਂ ਆਪਾਂ ਵੀਰਾਂ ਨੂੰ ਸਮਝਾ ਦਈਏ। ਆ ਜਾ।
ਹਾਂਜੀ ਹਾਂਜੀ।
ਫਾਰਵਰਡ V1, V1 ਵੀ ਜਿਵੇਂ ਤੁਸੀਂ ਵੀਰੇ ਮੈਨੂੰ ਦੱਸਿਆ ਸੀ ਬਾਈ, ਉਹ ਵੀ ਸਮਝਾ ਦਿਓ।
ਹਾਂ, ਇਹ ਵੀ ਮਤਲਬ John Deere ਚ ਆ 4 ਵੀਲ ਡਰਾਈਵ ਤਾਂ ਚਲੋ ਸਮਝ ਲਓ 4x4 tractor ਹੈ।
ਹਾਂ
V1 ਹਰ ਟਰੈਕਟਰ ਦੀ ਸਪੀਡ ਹੁੰਦੀ ਹੈ ਗੇਅਰ ਦੀ ਜੀ, ਮਤਲਬ ਗੇਅਰ ਦਾ ਵਰਜਨ ਜਦੋਂ ਟਰੈਕਟਰ ਡਿਜ਼ਾਈਨ ਹੁੰਦਾ ਪਹਿਲਾਂ V1 ਤੋਂ ਹੀ ਹੁੰਦਾ।
ਠੀਕ ਹੈ, ਗੇਅਰ ਦੀ ਸਪੀਡ ਵਰਜਨ।
ਮਤਲਬ ਅਸੀਂ ਇਹਦੀ ਉਦਾਹਰਨ ਦੇ ਤੌਰ ਤੇ ਵੀ ਪਹਿਲੇ ਗੇਅਰ 'ਚ ਜਿਵੇਂ 2 ਕਿਲੋਮੀਟਰ ਤੁਰਦਾ, ਤੀਜੇ 'ਚ ਇੰਨੇ ਤੁਰਦਾ, ਚੌਥੇ 'ਤੇ ਇੰਨੇ ਤੁਰਦਾ।
ਹੂੰ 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 ਹੂੰ
ਮੰਨ ਲਓ ਫੇਰ ਤੁਸੀਂ ਕਹਿ ਤਾ ਮਾਰਕੀਟ 'ਚ ਦੋ ਬੰਦਿਆਂ ਨੇ, ਕਿਸਾਨਾਂ ਨੇ ਕਹਿ ਤਾ ਨਹੀਂ ਜੀ ਇਹਦੇ ਤੀਜੇ ਗੇਅਰ ਦੀ ਸਪੀਡ ਚੇਂਜ ਕਰ ਦਿਓ, ਫਲਾਣੇ ਦੀ ਇਹ ਕਰ ਦਿਓ।
ਹੂੰ ਹੂੰ ਵੀ ਇਹਦਾ ਹਾਂ ਜ਼ਿਆਦਾ ਸਹੀ ਆ।
ਅਸੀਂ ਚੈੱਕ ਕੀਤਾ, ਰਿਸਰਚ ਕੀਤੀ ਵੀ ਚੱਲ ਯਾਰ ਸਹੀ ਆ ਇਹ, ਤਾਂ ਉਹ V2 ਹੋ ਜੂ।
ਹਾਂ, V2 ਹੋ ਜੂ।
ਫੇਰ ਚੇਂਜ ਕੀਤੀ V3 ਹੋ ਜੂ।
ਹੂੰ
ਉਹਦਾ ਕਾਰ ਵਾਲਾ ਹਿਸਾਬ ਨਹੀਂ ਆ। ਬਹੁਤ ਲੋਕ ਇਹਨਾਂ ਨੂੰ ਕਾਰ ਦੇ ਹਿਸਾਬ ਨਾਲ ਲੈ ਲੈਂਦੇ ਵੀ ਕਾਰ VXI ਹੈ, LXI ਆ, ਉਹ ਚੀਜ਼ ਨਹੀਂ ਆ ਇਹ।
ਹੂੰ ਹੂੰ ਨਹੀਂ ਗੇਅਰ,
ਸਾਡੇ ਕੋਲ ਬਹੁਤ ਲਾ ਕੇ ਆ ਕੇ ਪੁੱਛਣਗੇ V2 ਲੈਣਾ ਬਾਈ ਜੀ, ਉਹਨਾਂ ਨੂੰ ਐ ਲੱਗਦਾ V2 top ਆ, ਪਰ ਨਹੀਂ, ਉਹ ਚੀਜ਼ ਨਹੀਂ ਆ।
ਹਾਂ ਟੌਪ ਆ। ਹਾਂ ਹੂੰ
V1 John Deere ਚ ਜੋ ਵੀ ਜਿੱਥੇ V1, V14, V15 ਲਿਖਿਆ ਹੋਊ, ਉਹ ਗੇਅਰ ਦੀ ਸਪੀਡ ਆ, ਗੇਅਰ ਦੇ ਸਪੀਡਾਂ ਦਾ ਇੱਕ ਵਰਜਨ ਆ ਬਸ।
ਗੇਅਰਾਂ ਦਾ, ਗੇਅਰ ਦੀ ਸਪੀਡ। ਹੂੰ
ਕੋਈ ਕਿਸੇ ਜੇ V1 ਉਹ ਇੰਨੇ ਚੱਲੂਗਾ, V2 ਇੰਨੀ ਸਪੀਡ ਤੇ ਚੱਲੂਗਾ। ਤੁਸੀਂ ਸਰਵਿਸ ਬੁੱਕ ਚੱਕੋਗੇ ਨਾ, ਸਰਵਿਸ ਬੁੱਕ ਦੇ ਪਿੱਛੇ 4 ਪੇਜ ਆ ਇਹਦੇ John Deere ਦੇ, ਸਾਰੀਆਂ ਵਰਜਨ ਦੇ ਹਿਸਾਬ ਨਾਲ ਸਪੀਡਾਂ ਦੱਸੀਆਂ ਹੋਈਆਂ ਉਹ 'ਚ।
ਹੂੰ ਸਾਰਾ ਕੁਝ ਦੱਸਿਆ ਉਹ।
V1 ਚ ਕਿਹੜੀ ਸਪੀਡ ਆ, V2 ਚ ਕਿਹੜੀ ਸਪੀਡ ਆ, ਉਸ ਵਿੱਚ ਲਿਖੀਆਂ ਹੁੰਦੀਆਂ।
ਮੈਂ ਜਿਸ ਹਿਸਾਬ ਨਾਲ ਆਪਾਂ ਸਾਰੀ ਜਾਣਕਾਰੀ ਦੇਈ ਜਾਂਦੇ, ਕਿਸੇ ਨੇ
ਝੂਠ ਬਹੁਤ ਬੋਲਦੇ ਲੋਕ, ਬੋਲੇ ਹੋਏ ਆ। ਮੈਂ ਤੁਹਾਡੀ ਗੱਲ ਸਹੀ ਆ।
ਜਾਣਕਾਰੀ ਸਾਰੀ
ਮਤਲਬ ਐਕਚੁਅਲੀ ਕੀ ਆ, ਆਪਣੀ ਲਾਈਨ 'ਚ, ਟਰੈਕਟਰ ਲਾਈਨ 'ਚ ਤੁਹਾਨੂੰ ਅੱਗੇ ਵੀ ਮੈਂ ਇਹਨਾਂ ਨੂੰ ਬੜਾ ਝੂਠ ਤਪਣਾ ਚੱਲਦਾ।
ਬਾਲਾ ਬਾਲਾ ਬਾਲਾ।
ਉਹ ਜਿਵੇਂ ਇੱਕ ਮੈਨੂੰ ਆਇਆ ਫੋਨ ਕਿਸੇ ਕਸਟਮਰ ਦਾ ਰਾਜਸਥਾਨ 'ਚੋਂ, ਕਹਿੰਦਾ ਜੀ V8 50 ਭੇੜੀ ਲੈਣਾ।
ਹਾਂਜੀ ਹਾਂਜੀ ਹਾਂ ਹਾਂ
ਮੈਂ ਕਿਹਾ ਵੀ ਉਹ ਕਾਹਤੋਂ ਲੈਣਾ? ਮੈਂ ਕਿਹਾ ਵੀ, ਕਹਿੰਦਾ ਬਾਈ ਉਹ ਟੌਪ ਆ, ਫਲਾਣੇ ਦੇ V4 ਆ, ਫਲਾਣੇ ਦੇ V5 ਮਿਲਦਾ।
ਹਾਂ
ਇੱਕ ਮੈਂ ਕਹਿੰਦਾ V8 ਦੇਖਿਆ ਸੀ ਕਿਤੇ ਵੀਡੀਓ 'ਚ, ਆਖਿਆ ਆਪਾਂ ਉਹ ਲੈਣਾ ਵਾ।
ਅੱਛਾ ਹਾਂ ਅੱਛਾ ਹਾਂ
ਉਹ ਮੈਂ ਕਿਹਾ ਵੀ ਤੈਨੂੰ ਪਤਾ ਕੀ ਹੈ ਤੇਰੇ ਕੰਮ ਆਊ? ਫਿਰ ਉਹਨੂੰ ਪਤਾ ਹੀ ਨਹੀਂ, ਉਹਨਾਂ ਨੂੰ ਐਂ ਲੱਗੀ ਜਾਂਦਾ ਉਹੀ ਕਾਰ ਵਾਲਾ ਦਿਮਾਗ 'ਚ ਵੀ ਇਹ LXI, VLXI, ZI, ਵੀ ਜੇ ਜਿੰਨੇ ਵੀ ਵੱਡੇ ਆ ਉਹਨਾਂ ਟਰੈਕਟਰ ਟੌਪ ਮਾਡਲ ਆ।
ਹਾਂ ਹਾਂ ਟੌਪ ਮਾਡਲ ਆ।
ਇਹ ਚੀਜ਼ ਨਹੀਂ ਹੈਗੀ ਇਹ।
ਹਾਂ ਤੇ ਆ ਗੇਅਰ ਪ੍ਰੋ ਵੀ ਦੱਸ ਦਿਓ ਜੀ।
ਅੱਛਾ ਆ ਉਸ ਤੋਂ ਬਾਅਦ ਲਿਫਟ ਪ੍ਰੋ ਆ ਗਿਆ, ਗੇਅਰ ਪ੍ਰੋ ਆ ਗਿਆ।
ਹੂੰ
ਮਤਲਬ ਜਿੰਨੇ ਵੀ ਪਹਿਲਾਂ ਟਰੈਕਟਰ ਆਉਂਦੇ ਸੀ, ਜਿਵੇਂ ਈ ਰੇਂਜ 3 ਸਪੀਡ ਆਉਂਦਾ ਸੀ, ਉਹਨੂੰ ਜੋ 4 ਸਪੀਡ ਕਰਤਾ ਗੇਅਰ ਪ੍ਰੋ ਲਿਖਤਾ।
ਹੂੰ ਗੇਅਰ ਪ੍ਰੋ ਕਰਤਾ।
ਜਿਵੇਂ 50 D 2 speed ਆਉਂਦਾ ਸੀ, ਉਹਨੂੰ ਆਪਾਂ 3 ਸਪੀਡ ਕਰਤਾ, ਉੱਤੇ ਵੀ ਗੇਅਰ ਪ੍ਰੋ ਲਿਖਤਾ।
ਹਾਂ ਗੇਅਰ ਪ੍ਰੋ ਲਿਖਤਾ।
ਹਾਂ, ਹੁਣ ਗੇਅਰ ਪ੍ਰੋ ਦਾ ਵੀ ਉਹੀ ਮਸਲਾ ਵੀ ਜੇ 50 D ਤੇ ਲਿਖਿਆ ਤਾਂ 3 ਸਪੀਡਾਂ, ਜੇ ਇਹ ਤੇ ਲਿਖਿਆ ਤਾਂ 4 ਸਪੀਡਾਂ।
ਹਾਂ ਹੂੰ
ਇਹ ਨਹੀਂ ਵੀ ਜੇ 50 D ਤੇ ਲਿਖਿਆ ਵੀ 4 ਸਪੀਡਾਂ 50 D ਹੋ ਗਿਆ।
ਹੂੰ
ਮਤਲਬ ਇਹ
ਕੁੱਲ ਮਿਲਾ ਕੇ ਗੱਲ ਨੂੰ ਸਮਝਿਓ ਧਿਆਨ ਨਾਲ।
ਪ੍ਰੋ ਦਾ ਮਤਲਬ ਵੀ ਪਹਿਲਾਂ ਵਾਲੇ ਨਾਲੋਂ ਇੰਪਰੂਵ ਕਰਤਾ ਇੱਕ, ਬਸ ਆਹ ਚੀਜ਼ ਆ।
ਹਾਂ ਵੀ ਧਿਆਨ ਨਾਲ ਮੇਰਾ ਵੀਰ ਨਾ, ਭਾਵੇਂ ਵੀਡੀਓ ਦੋ ਵਾਰੀ ਬੈਕ ਕਰਕੇ ਸੁਣ ਲਿਓ, ਮੇਰਾ ਵੀਰ ਸਮਝਿਓ, ਕਿਉਂਕਿ ਨਾ ਬਾਈ ਨੂੰ ਫਿਰ ਉਸ ਹਿਸਾਬ ਨਾਲ।
ਹਾਂ, ਮੈਂ ਉਹੀ ਵੀ ਗੇਅਰ ਪ੍ਰੋ ਦਾ ਮਤਲਬ ਇਹ ਨਹੀਂ ਵੀ ਹੁਣ ਬਹੁਤ ਲੋਕਾਂ ਦੇ ਦਿਮਾਗ 'ਚ ਆ ਵੀ 50 D ਤੇ ਗੇਅਰ ਪ੍ਰੋ ਲਿਖਤਾ ਵੀ ਇਹ ਵੀ 4 ਸਪੀਡਾਂ ਹੋ ਗਈਆਂ।
ਹੂੰ ਹੂੰ
ਨਹੀਂ, ਪਹਿਲਾਂ ਵਾਲੇ ਨੂੰ ਇੱਕ ਚੀਜ਼ ਇੰਪਰੂਵ ਕਰਤੀ, ਗੇਅਰ ਪ੍ਰੋ ਲਿਖਤਾ, ਲਿਫਟ ਪ੍ਰੋ ਲਿਖਤਾ।
ਹੂੰ ਹੂੰ
ਜਿਵੇਂ 2000 kg ਤੋਂ 2500 ਲਿਫਟ ਕਰਤੀ, ਲਿਫਟ ਪ੍ਰੋ, ਲਿਫਟ ਪ੍ਰੋ ਹੋ ਗਿਆ।
ਉਹ ਲਿਫਟ ਪ੍ਰੋ ਜੇ ਜਿੱਤੇ ਨਾਂ ਲਿਖਿਆ ਹੋਊਗਾ ਉਹ ਦੂਜਾ ਹੋਊਗਾ।
ਦੂਜਾ ਉਹ ਸਿੰਪਲ ਸਿੱਧੇ ਹਿਸਾਬ ਨਾਲ।
ਹੂੰ ਆ ਜਾ ਵੀ ਸ਼ੇਰਾ ਹੁਣ ਉੱਪਰ ਇਹਦੇ ਵੀਰਾਂ ਨੂੰ ਉੱਪਰ ਵੀ ਦਿਖਾ ਦਈਏ। 53 10 ਦਾ ਸਟੀਅਰਿੰਗ ਸਟੂਰਿੰਗ ਇਹ ਵਾਲਾ, ਇਹ 5310 ਚ ਇਹ ਆਪਣੇ ਕਿਹੜੇ ਕਿਹੜੇ ਮਾਡਲਾਂ ਚ ਆਉਂਦਾ ਜੀ?
ਟਿਲਟ ਸਾਰਿਆਂ 'ਚ ਆਉਂਦਾ, 52 10 ਤੋਂ ਸ਼ੁਰੂ ਹੋ ਜਾਂਦਾ।
ਸਾਰਿਆਂ ਚ ਆਉਣ ਲੱਗ, 52 ਦਾ ਤੋਂ ਸ਼ੁਰੂ ਹੋ ਜਾਂਦਾ ਹਨਾ, ਜਿਹੜਾ ਮਰਜ਼ੀ ਮਾਡਲ ਲਓ ਇਹਨੂੰ ਆਪਦੇ ਹਿਸਾਬ ਨਾਲ ਐਡਜਸਟ।
ਹਾਂ, 52 10 ਟਿਲਟ, ਬਿਨਾਂ ਟਿਲਟ ਤੋਂ ਵੀ ਆਉਂਦਾ, ਟਿਲਟ ਨਾਲ ਵੀ ਆਉਂਦਾ, ਉਹ ਤੁਹਾਡੀ ਮਰਜ਼ੀ ਹੈ ਜਿਹੜਾ ਲੈਣਾ।
ਹਾਂ ਹਾਂ, ਉਸ ਹਿਸਾਬ ਨਾਲ ਉਹਦਾ ਪ੍ਰਾਈਸ।
ਉਹ ਥੋੜਾ ਆਪਣਾ ਲੁਧਿਆਣਾ ਏਰੀਆ ਕਰਕੇ ਇੱਥੇ ਫੀਚਰ ਵਾਲੇ ਜ਼ਿਆਦਾ ਲੋਕ ਵਧੀਆ, ਪਰ ਹਾਂ ਇਹ ਦੋਨੇ ਚੀਜ਼ਾਂ ਹੀ ਹੈ।
ਹਾਂ, ਜ਼ਿਆਦਾ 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 ਜ਼ਿਆਦਾ। ਹਾਂ, ਤੇ ਇੱਕ ਦੀ ਰੇਸ ਡਿਫਰੈਂਸ ਕਰਤੀ ਹੈ ਨਾ, ਪਰ ਆਹ ਨਹੀਂ ਚੀਜ਼ ਇਹਨਾਂ ਨੇ ਛੱਡੀ, ਰੇਸ ਗਾਂਹ ਨੂੰ ਹੀ ਵਧਣੀ ਆ।
ਹਾਂ, ਗਾਂਹ ਨੂੰ ਉਹ ਫਿਰ ਜੌਂਡੀਅਰ ਦਾ ਸਟੈਂਡਰਡ ਹੈ, ਵਰਲਡ 'ਚ ਹਰ ਜਗ੍ਹਾ ਆਈ ਆ, ਉੱਦਾਂ ਹੀ ਚੱਲੂਗੀ।
ਹਾਂ, ਇਹ ਉਹੀ ਗੱਲ ਹੈ ਵੀ ਇਹਨਾਂ ਨੇ।
ਉਹ ਪੁੱਠੀ ਕਈ ਕਹਿਣਗੇ ਪੁੱਠੀ ਹੈ, ਪਰ ਜੌਂਡੀਅਰ ਦਾ ਸਟੈਂਡਰਡ ਹੈ।
ਹਾਂ, ਨਹੀਂ, John Deere ਦੀ ਸਿੱਧੀ ਆ, ਸਪੀਡਾਂ ਦਿਖਾ ਦੇ ਗੇਅਰਾਂ ਦੀਆਂ, ਉੱਤੇ ਬੈਠ ਜਾ, ਸਿੱਧੇ ਪਾਸਿਓਂ ਦਿਖਾ, ਐ ਪੁੱਠਾ ਹੋਊ।
ਹਾਂ
ਇੱਧਰ ਆ ਗਿਆ, ਉਧਰ ਤਿੰਨ ਹੀ ਰਹਿਣੇ ਆਪਣੇ John Deere, ਉਹ ਤਾਂ ਪਹਿਚਾਣ ਹੀ ਆ ਨਾ ਆਪਣੀ।
ਹਾਂ ਹਾਂ ਜੀ, ਹਾਂਜੀ।
ਪੀ ਗੇਅਰ ਆ ਗਿਆ ਤੇ ਇੱਧਰ ਆ ਗਿਆ A B C D।
ਇਹ ਕਰੀਪਰ 'ਚ ਵੀ ਆ ਜਾਂਦਾ, ਮਤਲਬ ਤੁਸੀਂ ਫਿਰ ਜੇ ਇਹਨੂੰ ਕਰੀਪਰ 'ਚ ਲੈਣਾ ਵਾ, ਇੱਥੋਂ ਡੀ ਘਟ ਜੂਗਾ, ਕਰੀਪਰ ਆ ਜੂਗਾ।
ਹਾਂ ਹਾਂ, ਡੀ ਘੱਟ ਜੂਗਾ ਤੇ ਉਹਦਾ ਸਪੀਡਾਂ ਘੱਟ ਹੋਣਗੀਆਂ ਤੋਰਾ ਜਾਂ।
ਲੋ ਪਾਲੇ ਤੋਰਾ ਲੋ ਸਪੀਡ ਵਾਲਾ, ਜਿਹਨੂੰ ਆਪ ਝੋਟਾ ਗੇਅਰ ਨਹੀਂ ਕਹਿੰਦੇ, ਕੰਮ ਦਾ ਆਉਂਦਾ ਨਹੀਂ ਆਪਣੇ ਕੋਲ, ਉਹ ਆ।
ਠੀਕ ਹੈ ਜੀ। ਹਾਂ, ਉਹ ਆ,
ਉਹ ਐਕਚੁਅਲੀ ਫੈਕਟਰੀਆਂ ਫੂਟਰੀਆਂ ਯੂਜ਼ ਕਰਨ ਵਾਸਤੇ ਆ।
ਠੀਕ ਹੈ ਬਾਈ ਜੀ, ਠੀਕ ਹੈ।
ਜਿਹੜੇ ਇੰਟਰਨਲ ਚੱਲਦੇ ਨਾ, ਵੱਡੇ ਹੈਵੀ ਲੋਡ ਤੇ ਟਰੈਕਟਰ ਚੱਲਦੇ ਆ, ਅੰਦਰ ਅੰਦਰ ਇੰਡੋਰ ਚੱਲਦੇ ਆ, ਸ਼ੈੱਡ ਸ਼ੁੱਡ 'ਚ ਵੀ ਵੱਜੇ ਨਾ ਤੇਜ਼ੀ 'ਚ ਕਹੇ 'ਚ, ਉਹਦੇ ਵਾਸਤੇ ਹੁੰਦਾ।
ਹੂੰ ਹੂੰ ਹਾਂਜੀ। ਇੱਕ ਨਾ ਪਹਿਲਾਂ ਨਾਲੋਂ ਮੈਨੂੰ ਆਹ ਚੀਜ਼ ਬਹੁਤ ਸੋਹਣੀ ਲੱਗੀ ਇਹਦੀ, ਜਿਹੜੀ ਤੇ ਆਹ ਲੀਵਰ ਛੋਟੇ ਕਰਤੇ ਜੀ,
ਹਾਂ, ਲੀਵਰ ਹੁਣ ਬਹੁਤ ਇੰਪਰੂਵ ਕੀਤੇ ਆ ਇਹਦੇ।
ਕਿਉਂਕਿ ਇੱਥੇ ਬੈਠਣ ਤੋਂ ਨਾ ਕਈ ਮੇਰੇ ਵੀਰ ਆਉਂਦੀ ਸੀ, ਹੁਣ ਆਹ ਕਰਤੇ ਛੋਟੇ ਤੇ ਕਰ ਵੀ ਰਲੇ ਦਿੱਤੇ ਆ।
ਆ ਥੋੜੀ ਪ੍ਰੋਬਲਮ ਆਉਂਦੀ ਸੀ ਬੈਠਣ ਬੈਠਣ ਤੇ। ਹਾਂ, ਰੈਲੇ ਲਾਈਟ ਆ ਹੁਣ।
ਲਾਈਟ ਆ ਵੀ ਆਰਾਮ ਨਾਲ ਇੱਥੋਂ ਦਿਖਾਈ ਇਹਨਾਂ ਨੇ। ਤੇ ਇਹ ਆ ਗਿਆ ਆਪਣੇ 540 ਤੇ 540 E, ਇਹ ਵੀ ਨਜ਼ਾਰੇ ਨਾਲ ਆਰਾਮ ਨਾਲ ਵੀ ਪਾ ਸਕਦੇ ਹੁਣ ਆਪਾਂ, ਇਹਨਾਂ ਦੇ ਵੀ ਕੋਈ ਦਿੱਕਤ ਹੈ ਨਹੀਂ।
ਹੂੰ ਹੂੰ
ਤੇ ਇਹ ਕੀ ਆ ਗਿਆ ਜੀ? 4x4 ਉੱਪਰ ਨੂੰ ਕਰਿਆ।
ਹਾਂ, ਫੋਰ ਉੱਪਰ ਨੂੰ ਖਿੱਚ ਕੇ ਐ ਲੱਗ।
ਹਾਂ, ਤੇ ਆਹ ਕੀ ਆ ਗਿਆ ਬਾਈ ਜੀ ਇਹਦੇ?
ਇਹ ਜਿਹੜਾ ਇਹਨੂੰ ਖੋਲੋਗੇ ਨਾ, ਇਹ ਕੰਪਿਊਟਰ ਅਟੈਚ ਕਰਨ ਨੂੰ ਆ ਦੇ, ਜਦੋਂ ਤੁਸੀਂ ਆਪਣਾ ਲੈਪਟਾਪ ਅਟੈਚ ਹੁੰਦਾ ਇਹਦੇ ਨਾਲ, ਇੱਥੋਂ ਅਟੈਚ ਹੋਣਾ, ਸਰਵੇ ਐਡਵਾਈਜ਼ਰ ਅਟੈਚ ਹੁੰਦਾ ਇਹਦੇ ਨਾਲ।
ਅੱਛਾ, ਓਕੇ। ਹੂੰ, ਠੀਕ ਆ ਬਾਈ ਜੀ, ਠੀਕ। ਮੀਟਰ ਦਿਖਾਤਾ, ਆ ਜਾਣਾ ਨੇ ਉੱਪਰ। ਜਿੱਥੇ ਜਿੱਥੇ ਜਾਂਦੇ ਆ ਮੈਂ ਤੇ ਨੰਨੂ ਜਾਂ ਬਾਈ ਜੀ, ਤੇ ਉੱਥੇ ਪਾਣੀ ਦੇ ਤੁਮਕੇ ਹੀ ਪਏ ਆ। ਮੈਨੂੰ ਲੱਗਦਾ ਆਪਾਂ ਜ਼ਿਆਦਾ ਨਹੀਂ ਤੇ ਲੀਟਰ ਇੱਕ ਪਾਣੀ ਬਾਡੀ ਚੋਂ ਕੱਢਤਾ ਹੋਣਾ ਹੁਣ,
ਗਰਮੀ ਵਾਲੀ ਅੱਜ।
ਬਹੁਤ ਜ਼ਿਆਦੇ। ਤੇ ਅਸੀਂ ਨਾ ਜਿੰਨੀ ਕੁ ਜਾਣਕਾਰੀ ਸਾਡੇ ਤੋਂ ਦੇ ਹੋਈ ਅੱਜ ਨਾ, ਸਾਡੇ ਬੁਰੇ ਹਾਲ ਆ ਬੁਰੇ। ਇੱਧਰ ਕਰੀ ਨੰਨੂ ਬਾਈ ਜੀ ਵਾਲਾ ਕਰੀ ਕੈਮਰਾ,
ਭਿੱਜ ਗਏ।
ਬੁਰੇ ਹਾਲ ਆ ਬੁਰੇ। ਤੇ ਸਾਨੂੰ ਦੋ ਆਗਿਆ, ਜਿੰਨੀ ਕੁ ਅਸੀਂ ਮਿਹਨਤ ਕਰੀ ਨਾ, ਸਾਡੀ ਮਿਹਨਤ ਨੂੰ ਫਲ ਜ਼ਰੂਰ ਲਾਇਓ।
ਜਦੋਂ ਮੌਸਮ ਠੰਡਾ ਆਇਆ ਤਾਂ ਦੁਬਾਰਾ ਬਣਾਵਾਂਗੇ।
ਉਹਦੇ ਅਸੀਂ ਦੁਬਾਰੇ ਬਣਾ ਲਾਂਗੇ ਫੇਰ, ਸਹੀ ਗੱਲ ਆ। ਉਹਦੇ ਨਾ ਡਿਟੇਲ ਚ ਭਾਵੇਂ ਘੰਟਾ ਇੱਕ ਲਾ ਲਈਏ।
ਨਹੀਂ, ਹੁਣ ਟਰੈਕਟਰ ਨਵਾਂ ਆਊਗਾ ਫਿਰ ਉਹ ਬਣਾਵਾਂਗੇ 52 52 10 ਲਿਫਟ ਪਰ।
ਹਾਂ, 52 10 ਦੀ ਬਣਾ ਲਾਂਗੇ। ਹਾਂ, ਆਹ ਲਾਈਟਾਂ ਲੂਟਾਂ ਤੁਸੀਂ ਦੇਖੀ ਆ, ਇਹਦੀ ਸਿਫਤ ਆਪਾਂ ਪਹਿਲੀ ਵੀਡੀਓ 'ਚ ਦੱਸੀ ਜੇ ਕਿਸੇ ਨੂੰ।
ਹਾਂਜੀ, ਇਹ ਤਾਂ ਕਹਿੰਦੇ ਰਾਤ ਨੂੰ ਵੀ ਚੱਲਦਾ ਨਾ, ਕਿਸੇ ਦਿਨ ਸ਼ਾਰਟ ਪਾਏ ਉਹਦਾ, ਕਹਿੰਦੇ ਰਾਤ ਨੂੰ ਨਾ ਦੇਖਿਓ ਤੁਸੀਂ, ਮਤਲਬ ਕਾਰ ਆ ਗਈ ਆ।
ਹਾਂ, ਉਹਦੀ ਪਾਵਾਂ ਫੇਰ ਇਹਦੀ ਲਾਈਟ ਦਾ ਪਤਾ ਲੱਗੂ। ਹਾਂ, ਤੇ ਇਹਦੀ ਵੱਧ ਆ।
ਕਾਰ ਦੀ ਵੀ ਲਾਈਟ ਘੱਟ ਆ, ਅਸੀਂ ਬਰਾਬਰ ਖੜਾ ਕੇ ਦੇਖੀ ਇੱਥੇ, ਕਾਰ ਨਾਲੋਂ ਜ਼ਿਆਦਾ ਲਾਈਟ ਆ।
ਹਾਂ, ਕੋਈ ਗੱਲ ਨਹੀਂ, ਆਪਾਂ ਕਿਸੇ ਦਿਨ ਇਹ ਵੀ ਕੋਈ ਗੱਲ ਨਹੀਂ।
ਹਾਂ ਹਾਂ,
ਤੇ ਦੋ ਅੱਗੇ ਆਪਦੇ ਛੋਟੇ ਵੀਰ ਨੂੰ, ਬਾਈ ਜੀ ਉਹਨਾਂ ਦਾ ਨੰਬਰ ਡਿਸਪਲੇ ਤੇ ਚੱਲਦਾ ਹੀ ਪਿਆ। ਤੇ ਜਗਰਾਉਂ ਏਰੀਆ ਹੈ ਨਾ ਜੀ, ਗਾਲਬ ਐਗਰੋ।
ਅੱਜ ਜਗਰਾਉਂ।
ਤੇ ਹੋ ਸਕੇ ਤੇ ਮੇਰੇ ਵੀਰ ਹਨਾ ਜਾਣਕਾਰੀ ਲੈਣ ਲਈ ਫੋਨ ਕਰ ਲਿਆ ਕਰੋ, ਪਰ ਹਾਂ ਉੱਦਾਂ ਮਤਲਬ ਨਿੱਕੀ ਨਿੱਕੀ ਗੱਲ ਤੇ ਨਾ ਡਿਸਟਰਬ ਕਰਿਆ ਜਾਵੇ ਹਨਾ।
ਹਾਂ ਜੀ, ਹਾਂ ਜੀ, ਬਿਲਕੁਲ, ਨਹੀਂ ਕਰਦੇ ਆ। ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ, ਤੇ ਦੋ ਆਗਿਆ, ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਚੰਗਾ ਜੀ, ਸਤਿ ਸ਼੍ਰੀ ਅਕਾਲ।